ਵਿਸ਼ਾਲੀ, ਲਾ ਲਿਆ ਪੁੱਤ ਝਾੜੂ?
ਹਾਂ, ਬਸ ਲਾਈ ਹੋ ਜਾਨੀ ਆ। ਆ ਪਹਿਲਾਂ ਰਸੋਈ ਦੀ ਝਾੜ ਝਾੜੀ ਕਰਕੇ ਹਟੀ ਆ। ਆ ਡੱਬਿਆਂ ਤੇ ਮਣ ਮਣ ਪੱਕੀ ਮਿੱਟੀ ਚੜੀ ਪਈ ਸੀ ਮੰਮੀ।
ਚੱਲ ਕੋਈ ਗੱਲ ਨਹੀਂ ਪੁੱਤ, ਥੋੜਾ ਦਿਨ ਚੜੇ ਕਰ ਲੈਂਦੇ, ਸਵੇਰੇ ਸਵੇਰੇ ਹੀ ਲੱਗ ਗਈ। ਮੈਂ ਤਾਂ ਗੁਰੂ ਘਰ ਗਈ ਸੀਗੀ, ਤੈਨੂੰ ਪਤਾ ਉੱਥੇ ਦਸ ਮਿੰਟ ਲੱਗ ਗਏ, ਅਰਦਾਸ ਹੋਣ ਲੱਗ ਗਈ ਸੀਗੀ।
ਮੰਮੀ, ਮੇਰਾ ਤਾਂ ਤੁਹਾਨੂੰ ਪਤਾ ਹੀ ਆ, ਮੈਂ ਸਵੇਰੇ ਜਲਦੀ ਉੱਠ ਕੇ ਪਹਿਲਾਂ ਕੰਮ ਕਾਰ ਹੀ ਨਿਬੇੜਦੀ ਹੁੰਨੀ ਹੈਗੀ। ਮੈਥੋਂ ਨਹੀਂ ਦਸ ਦਸ ਵਜੇ ਤੱਕ ਪਈਦਾ। ਜਦੋਂ ਘਰ ਦੇ ਕੰਮ ਪਏ ਹੋਣ ਤੇ ਆਪਾਂ ਇੱਥੇ ਸੁੱਤੇ ਰਹੀਏ, ਜੇ ਕੋਈ ਬਾਹਰੋਂ ਆ ਗਿਆ, ਅਗਲਾ ਕੀ ਕਹੂਗਾ ਵੀ ਦੋ ਨੂੰਹਾਂ ਨੇ ਤੇ ਘਰ 'ਚ ਗੰਦ ਖਿਲਰਿਆ ਪਿਆ।
ਪੁੱਤ, ਮੈਨੂੰ ਪਤਾ ਤੂੰ ਟੀਨਾ ਕਰਕੇ ਔਖੀ ਹੁੰਨੀ ਆ। ਉਹਦਾ ਤਾਂ ਅੱਜ ਸਿਰ ਦੁਖਦਾ, ਮੈਂ ਸਵੇਰੇ ਠਾ ਲਿਆ ਤੀ, ਕਹਿੰਦੀ ਮੰਮੀ ਮੇਰਾ ਸਿਰ ਬਹੁਤ ਦੁਖਦਾ, ਤਾਂ ਕਰਕੇ ਨਹੀਂ ਉੱਠੀ ਹੋਣੀ, ਨਹੀਂ ਤਾਂ ਉੱਠ ਜਾਂਦੀ ਆ ਸਵੇਰੇ ਹੀ।
ਉਹ ਪਤਾ ਹੀ ਆ ਮੰਮੀ ਮੈਨੂੰ, ਅੱਜ ਜਿੱਦਣ ਦੀ ਮੈਂ ਇਸ ਘਰ 'ਚ ਆਈ ਆ, ਮੈਂ ਤਾਂ ਇਹੀ ਦੇਖਦੀ ਆ, ਉਹਦਾ ਕੁਛ ਨਾ ਕੁਛ ਦੁਖਦਾ ਹੀ ਰਹਿੰਦਾ। ਕਦੇ ਕੋ ਮੇਰਾ ਸਿਰ ਦੁਖਦਾ, ਕਦੇ ਮੇਰੀ ਲੱਤਾਂ ਦੁਖਦੀਆਂ ਨੇ। ਉਹਨੂੰ ਪਤਾ ਵੀ ਜੇ ਮੈਂ ਪਈ ਵੀ ਰਹਾ ਨਾ, ਘਰ ਦੇ ਸਾਰੇ ਕੰਮ ਤਾਂ ਹੋ ਹੀ ਜਾਣੇ ਨੇ, ਕਿਉਂਕਿ ਮੈਂ ਹੈਗੀ ਤਾਂ ਹੈਗੀ ਨੌਕਰਾਣੀ ਇਸ ਘਰ ਦੀ।
ਨਾ ਪੁੱਤ, ਨੌਕਰਾਣੀ ਕਾਤੇ ਆ? ਤੁਹਾਡੇ ਘਰ ਦੇ ਕੰਮ ਨੇ, ਦੋਵੇਂ ਭੈਣਾਂ ਰਲ ਕੇ ਕਰ ਲਿਆ ਕਰੋ। ਨਾਲੇ ਅੱਗੇ ਤਾਂ ਉਹ ਕਰਦੀ ਹੋਈ ਆ, ਜੇ ਅੱਜ ਉਹਦਾ ਸਿਰ ਦੁਖਦਾ ਪੁੱਤ, ਐ ਨਹੀਂ ਬੋਲੀਦਾ ਹੁੰਦਾ।
ਗੱਲ ਬੋਲਣ ਦੀ ਨਹੀਂ ਹੈਗੀ ਮੰਮੀ, ਜੇ ਮੇਰਾ ਕੁਛ ਦੁਖਣ ਲੱਗ ਜੇ ਫਿਰ ਕਿਵੇਂ ਆ ਮੂੰਹ ਵੱਟ ਵੱਟ ਲੰਘਦੀ ਹੁੰਦੀ ਹੈਗੀ।
ਪੁੱਤ, ਤੈਨੂੰ ਉੱਨੋਂ ਲੱਗਦਾ ਉਹ ਪਿੱਛੋਂ ਦੁਖੀ ਆ, ਤਾਂ ਕਰਕੇ ਵਿਚਾਰੀ ਦਾ ਮਨ ਨਹੀਂ ਠੀਕ ਹੁੰਦਾ, ਤਾਂ ਮੂੰਹ ਬਣਾ ਲੈਂਦੀ ਆ, ਤੇਰੇ ਮੇਰੇ ਨਾਲ ਨਹੀਂ ਕਰਦੀ। ਉਹ ਤਾਂ ਮੈਨੂੰ ਪਤਾ ਹੀ ਆ, ਜੇ ਬੰਦਾ ਦੁਖੀ ਹੁੰਦਾ ਕਿਸੇ ਨਾਲ ਬੋਲਣ ਨੂੰ ਵੀ ਜੀ ਨਹੀਂ ਕਰਦਾ ਹੁੰਦਾ।
ਉਹ ਮੰਮੀ, ਮੇਰੀ ਗੱਲ ਸੁਣ, ਚੱਲ ਮੰਨਦੀ ਆ ਵੀ ਉਹ ਪਿੱਛੋਂ ਦੁਖੀ ਆ, ਫਿਰ ਇਹਦਾ ਕਾਰਨ ਆਪਾਂ ਤਾਂ ਨਹੀਂ ਹੈਗੇ। ਉਹ ਤਾਂ ਰੱਬ ਦੀ ਮਰਜ਼ੀ ਆ, ਜਿਹੜੇ ਦੁੱਖ ਦਿੱਤੇ ਨੇ ਉਹਨੂੰ ਰੱਬ ਨੇ ਦਿੱਤੇ ਨੇ। ਆਪਣੇ ਨਾਲ ਕਾਹਤੋਂ ਇਹੋ ਜਿਹੀ ਜਦਖਦੀ ਕਰਦੀ ਆ?
ਪੁੱਤ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ, ਤੂੰ ਨਿਆਣੀ ਆ।
ਉਹ ਮੰਮੀ, ਨਿਆਣੀ ਦੀ ਗੱਲ ਨਹੀਂ, ਅਸਲ 'ਚ ਨਾ ਤੈਨੂੰ ਉਹੀ ਵਧੀਆ ਲੱਗਦੀ ਆ। ਮੈਂ ਤਾਂ ਚਾਹੇ ਜਿੰਨਾ ਮਰਜ਼ੀ ਕੰਮ ਕਰ ਲਾਂ, ਉਹੀ ਗੱਲ, ਮੈਂ ਤਾਂ ਹੱਥ ਜਿਹਾ ਸੀ ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ, ਜੇ ਤੇ ਤੋਂ ਨਹੀਂ ਕੰਮ ਹੁੰਦਾ, ਕੋਈ ਨਾ ਤੂੰ ਵੀ ਆਰਾਮ ਕਰ ਲੈ। ਲੈ ਮੈਂ ਲਾ ਦਿੰਨੀ ਆ ਝਾੜੂ।
ਨਾ ਨਾ, ਮੇਰੇ ਮਾਪੇ ਨੇ ਮੈਨੂੰ ਇਹ ਨਹੀਂ ਸਿਖਾਇਆ ਵੀ ਤੂੰ ਜਾ ਕੇ ਬੈਠੀ ਰਹੇ ਤੇ ਆਪਦੀ ਸੱਸ ਤੋਂ ਕੰਮ ਕਰਵਾਵੇਂ। ਇਹ ਉਹਨਾਂ ਦੀ ਰਿਵਾਜ, ਉਹ ਸਾਡੇ ਨਹੀਂ ਹੈਗਾ।
ਲਿਆ ਮੈਂ ਕਰ ਦਿੰਨੀ ਆ। ਨਾਲੇ ਪੁੱਤ, ਜੇ ਹੁਣ ਉੱਠੂਗੀ ਬੋਲੀ ਨਾ ਉਹਨੂੰ, ਅਗਲੇ ਦੇ ਮਨ ਚ ਆ ਜਾਂਦਾ ਜੇ ਮੈਂ ਬਿਮਾਰ ਹੋ ਗਈ ਤੀ, ਪੈ ਗਈ ਤੀ ਘੜੀ, ਦੇਖ ਲੈ ਮੈਨੂੰ ਬੋਲਦੀ ਆ। ਤੂੰ ਛੋਟੀ ਆ ਉਹ ਤੋਂ, ਉਹਦੇ ਮੂਹਰੇ ਨਾ ਬੋਲੀ।
ਅੱਛਾ, ਮੈਂ ਇਹ ਗੱਲ ਸਮਝ ਲਾਂ ਵੀ ਉਹ ਮੇਰੇ ਤੋਂ ਵੱਡੀ ਹੈਗੀ ਤੇ ਕੰਮਾਂ ਦੇ ਵਿੱਚ ਕਿਉਂ ਨਹੀਂ ਵੱਡੀ ਬਣਦੀ? ਫਿਰ ਤਾਂ ਉਹਦੇ ਫਰਜ਼ ਵੱਧ ਬਣਦੇ ਨੇ ਮੈਥੋਂ।
ਵਿਸ਼ਾਲੀ ਪੁੱਤ, ਉਹਦੀ ਕਿਹੜਾ ਮਾਂ ਏ ਵੀ ਜਿਹੜੀ ਉਹਨੂੰ ਕੰਮ ਸਿਖਾ ਦਿੰਦੀ? ਚੱਲ ਫੇਰ ਵੀ ਜਿੰਨੇ ਜੋਗੀ ਹੈਗੀ ਆ ਕਰਦੀ ਹੋਈ ਆ, ਸਿੱਖ ਗਈ ਸਾਰਾ ਕੰਮ। ਤੇਰੇ ਆਉਣ ਤੋਂ ਪਹਿਲਾਂ ਤਾਂ ਉਹਨੇ ਹੀ ਘਰ ਸੰਭਿਆ।
ਮੇਰੀ ਗੱਲ ਸੁਣ ਮਾਂ, ਜੇ ਮਾਂ ਹੈ ਨਹੀਂ ਸੀ ਇਹਦਾ ਮਤਲਬ ਇਹ ਥੋੜੀ ਆ ਵੀ ਕੰਮ ਹੀ ਨਹੀਂ ਆਉਂਦਾ ਹੁੰਦਾ ਬੰਦੇ ਨੂੰ। ਮਾਂ ਕਿਹੜਾ ਹੱਥ ਫੜ ਕੇ ਸਿਖਾਉਂਦੀ ਹੁੰਦੀ ਆ, ਉਹ ਤਾਂ ਸਿੱਖਣਾ ਪੈਂਦਾ ਕੰਮ। ਨਾਲੇ ਅੱਜ ਕੱਲ੍ਹ ਤਾਂ ਇੰਨਾ ਕੁਛ ਹੈਗਾ, ਕੋਈ ਮਰਜ਼ੀ ਕੰਮ YouTube ਤੇ ਦੇਖ ਲਓ।
ਅੱਜ ਤਾਂ ਪਤਾ ਨਹੀਂ ਕੀ ਹੋਇਆ, ਅੱਗੇ ਇੰਨੀ ਖੁਸ਼ ਰਹਿਨੀ ਆ, ਅੱਜ ਪਤਾ ਨਹੀਂ ਇੰਨਾ ਗੁੱਸਾ ਕਾਤੇ ਆਈ ਜਾਂਦਾ ਤੈਨੂੰ। ਹਾਂ, ਕੋਈ ਗੱਲ ਨਹੀਂ, ਉਹਨੂੰ ਮੈਂ ਦੰਨੀ ਆ ਦਵਾਈ, ਉੱਠ ਜਾਂਦੀ ਆ ਫਿਰ ਲੱਗ ਜਾਂਦੀ ਆ ਕੰਮ।
ਕੋਈ ਨਾ, ਠਾ ਦੇ, ਤੇਰੀ ਲਾਡਲੀ ਨੂੰਹ ਤਾਂ ਹੈਗੀ ਆ ਉਹ।
ਹਾਂ, ਰੱਖ ਦੇ ਝਾੜੂ, ਮੈਂ ਲਾ ਦੰਨੀ ਆ ਉਹਨੂੰ, ਠਾਲ ਦੇਵਾਂ ਪੁੱਤ।
ਨਾ ਬਸ ਲਾ ਲੂੰਗੀ ਮੈਂ ਝਾੜੂ ਤਾਂ। ਸਾਰਾ ਦਿਨ ਉਹਦੀਆਂ ਸਿਫਤਾਂ ਕਰੀ ਜਾਊ, ਉਹ ਆਏ ਆ, ਉਹ ਆਏ ਆ, ਉਹਨੇ ਘਰ ਸੰਭਾਲਿਆ ਹੋਇਆ। ਮੈਂ ਤਾਂ ਜਿਵੇਂ ਕੁਛ ਕਰਦੀ ਨਹੀਂ, ਜਿੱਥੇ ਜਿੰਨਾ ਮਰਜ਼ੀ ਗੋਲਾ ਧੰਦਾ ਕਰ ਲੈਣਾ ਦਾ ਨਾਮ ਤਾਂ ਉਹਦਾ ਹੀ ਹੋਣਾਗਾ। ਨਾਲੇ ਸਿਰ ਬੰਨ ਕੇ ਪੈ ਜਾਂਦੀ ਆ, ਨਾਲੇ ਨਾਮ ਕਰਾਉਂਦੀ ਆ ਆਪਦਾ। ਇੱਥੇ ਮੇਰੀ ਜਾਨ।
ਟੀਨਾ, ਕੀ ਗੱਲ ਪੁੱਤ, ਜ਼ਿਆਦਾ ਦੁਖਦਾ ਸਿਰ?
ਹਾਂਜੀ ਮੰਮੀ, ਪਤਾ ਨਹੀਂ ਕਿਉਂ ਚੀਸ ਜੀ ਪਈ ਜਾਂਦੀ, ਹਟ ਨਹੀਂ ਰਹੀ ਚੀਸ।
ਫਿਰ ਪੁੱਤ ਦਵਾਈ ਲੈ ਲਾ।
ਮੰਮੀ, ਮੈਂ ਦਵਾਈ ਲੈ ਲਈ, ਕੋਈ ਨਹੀਂ, ਆਪੇ ਠੀਕ ਹੋ ਜਾਊਗਾ। ਉਹ ਆ ਗਈ ਖੇਤੋਂ?
ਨਾ ਪੁੱਤ, ਉਹ ਕਿੱਥੇ ਆਇਆ, ਮੈਂ ਤਾਂ ਹੁਣ ਗੁਰੂ ਘਰ ਤੋਂ ਆਈ ਤੀਗੀ। ਵਿਸ਼ਾਲੀ ਕਹਿੰਦੀ ਰੋਟੀ ਬਣਾਉਣੀ ਆ ਜੇ, ਮੈਨੂੰ ਤਾਂ ਐਂ ਤੀ ਪੁੱਤ ਤੂੰ ਉੱਠ ਗਈ ਹੋਏਂਗੀ।
ਕੋਈ ਨਹੀਂ ਮੰਮੀ, ਮੈਂ ਬਣਾ ਦਾਨੀ ਉੱਠ ਕੇ ਰੋਟੀ।
ਨਾ ਨਾ, ਜੇ ਤੂੰ ਬਿਮਾਰ ਆ ਕੋਈ ਗੱਲ ਨਹੀਂ, ਮੈਂ ਲੱਗ ਜੰਨੀ ਆ ਵਿਸ਼ਾਲੀ ਨਾ, ਅਸੀਂ ਦੋਏ ਬਣਾ ਲੈਂਦੇ ਆ। ਮੈਂ ਤਾਂ ਪੁੱਤ ਤੈਨੂੰ ਦੇਖਣ ਆਈ ਤੀਗੀ ਵੀ ਕੀ ਕਿਤਾ ਜ਼ਿਆਦਾ ਹੀ ਨਾ ਕੁਛ ਦੁਖਦਾ ਹੋਵੇ। ਕੱਲਾ ਸਿਰੇ ਦੁਖਦਾ ਕਿ ਹੋਰ ਵੀ ਕੁਛ ਦੁਖਦਾ?
ਬਸ ਮੰਮੀ, ਇੱਕ ਸਾਈਡ ਤੋਂ ਨਾ ਸਿਰ ਹੀ ਦੁਖੀ ਜਾਂਦਾ, ਬਾਹਲੀ ਚੀਸਾਂ ਹੀ ਪਈ ਜਾਂਦੀਆਂ ਨੇ।
ਚੱਲ ਪੁੱਤ ਆਰਾਮ ਕਰ ਲੈ, ਬਬਲੂ ਆ ਜਾਵੇ ਉਹਨੂੰ ਕਹੂੰਗੀ ਤੈਨੂੰ ਦਵਾਈ ਦਵਾ ਕੇ ਲੈ ਕੇ ਆਊਗਾ, ਨਾਲੇ ਕਿਸੇ ਹੋਰ ਡਾਕਟਰ ਨੂੰ ਦਿਖਾਏ ਆਈ।
ਮੰਮੀ, ਮੈਂ ਗੋਲੀ ਲੈ ਲਈ, ਨਾਲੇ ਕੋਈ ਗੱਲ ਨਹੀਂ, ਸਿਰ ਹੀ ਦੁਖਦਾ, ਕੋਈ ਨਾ ਮੈਂ ਬਣਾ ਦਨੀ ਰੋਟੀ ਪਾਣੀ। ਹੁਣ ਤੁਸੀਂ ਇਕੱਲੇ ਵੀ ਕੀ ਕੀ ਕਰੀ ਜਾਓਗੇ?
ਲੈ ਪੁੱਤ, ਕੱਲੀ ਕਾਤੇ ਆ, ਵਿਸ਼ਾਲੀ ਹੈਗੀ ਤਾਂ ਹੈਗੀ ਆ, ਅਸੀਂ ਦੋਨਾਂ ਨੇ ਰਲ ਕੇ ਕਰ ਲੈਣਾ। ਹੁਣ ਤੂੰ ਰੈਸਟ ਕਰ ਲੈ, ਕੋਈ ਗੱਲ ਨਹੀਂ, ਫਿਰ ਉੱਠ ਕੇ ਦੁਪਹਿਰ ਨੂੰ ਆਪਣਾ ਕਰਾ ਲਈ ਕੰਮ।
ਓਹੋ ਮੰਮੀ, ਉਹ ਵੀ ਤਾਂ ਨਿਆਣੀ ਐ, ਉਹ ਕੀ ਕੀ ਕਰੀ ਜਾਊਗੀ, ਨਾਲੇ ਉਹਨੂੰ ਇੰਨੇ ਕੰਮ ਧੰਦਿਆਂ ਦਾ ਪਤਾ ਨਹੀਂ ਹੈਗਾ। ਕੋਈ ਨਾ।
ਪੁੱਤ ਕੋਈ ਗੱਲ ਨਹੀਂ, ਨਿਆਣੀ ਬੇਸ਼ੱਕ ਆ, ਕੰਮ ਨੂੰ ਬਥੇਰੀ ਤੇਜ਼ ਆ। ਦੇਖ ਲੈ ਝਾੜੂ ਲਾ ਕੇ ਰਸੋਈ ਸਾਫ਼ ਕਰਕੇ ਸਾਰੇ ਕੰਮ ਨਿਬੇੜੀ ਬੈਠੀ ਆ।
ਚਲੋ।
ਹਾਂ ਤੂੰ ਐਂ ਕਰ, ਤੂੰ ਪੈ ਜਾ, ਮੈਂ ਰੋਟੀ ਬਣਵਾ ਦੇਵਾਂ।
ਮੰਮੀ,
ਜੇ ਪੁੱਤ ਨਾ ਬਬਲੂ ਆਇਆ ਫਿਰ ਆ ਪਿੰਡ ਵਾਲੇ ਡਾਕਟਰ ਕੋਲ ਮੈਂ ਲੈ ਚੱਲੂੰਗੀ ਤੈਨੂੰ, ਉੱਥੇ ਹੀ ਦਵਾਈ ਦਵਾ ਲਿਆਉਂਗੀ।
ਹੋਰ ਤਾਂ ਕੋਈ ਗੱਲ ਨਹੀਂ ਮੰਮੀ, ਪਤਾ ਨਹੀਂ ਕਿਉਂ ਅੰਦਰ ਪਿਆ ਨਹੀਂ ਜਾ ਰਿਹਾ ਮੇਰੇ ਤੋਂ, ਐਂ ਵਿਹਲੇ ਜਿਹੇ ਪੈ ਕੇ ਨਾ ਚੰਗਾ ਜਿਹਾ ਨਹੀਂ ਲੱਗਦਾ।
ਉਹ ਉਹ ਤਾਂ ਪੁੱਤ ਮੈਨੂੰ ਪਤਾ ਹੀ ਆ ਵੀ ਤੂੰ ਤਾਂ ਕਦੇ ਕੰਮ ਤੋਂ ਉੱਨੋਂ ਨਹੀਂ ਟਲੀ ਹੈਗੀ, ਦੁਖਦੇ 'ਚ ਵੀ ਕਰੀ ਜਾਨੀ ਆ। ਜੇ ਅੱਜ ਤੇਰਾ ਸਿਰ ਜ਼ਿਆਦਾ ਦੁਖਦਾ ਤਾਂ ਹੀ ਪਈ ਆ। ਮੈਂ ਤਾਂ ਵਿਸ਼ਾਲੀ ਨੂੰ ਪਹਿਲਾਂ ਹੀ ਕਹਿ ਕੇ ਹਟੀ ਆ ਵੀ ਉਹ ਨਹੀਂ ਟਿਕਣੇ ਵਾਲੀ ਹੈਗੀ, ਹੁਣ ਤੱਕ ਉਹਨੇ ਬਥੇਰਾ ਕਰਿਆ ਘਰ 'ਚ ਕੰਮ, ਹੁਣ ਚੱਲ ਵਿਸ਼ਾਲੀ ਆ ਗਈ ਪੁੱਤ, ਉਹ ਵੀ ਸੋਹਣਾ ਕੰਮ ਸਾਂਭਦੀ ਆ।
ਚਲੋ ਮੰਮੀ, ਚਲੋ ਤੁਸੀਂ ਕਹਿੰਦੇ ਹੋ ਫਿਰ ਮੈਂ ਦਸ ਕੁ ਮਿੰਟ ਪੈ ਜਾਂਦੀ ਹਾਂ, ਬਾਕੀ ਮੈਂ ਕੰਮ ਆਪ ਹੀ ਸਾਂਭ ਲੂੰਗੀ। ਤੁਸੀਂ
ਤੈਂ ਹੁਣ ਚ- ਚਾਹ ਤਾਂ ਨਹੀਂ ਪੀਣੀ ਹੈਗੀ?
ਮੰਮੀ, ਮੈਂ ਕੁਛ ਨਹੀਂ ਖਾਣਾ ਪੀਣਾ, ਬਸ ਆਹ ਚੀਸ ਜਿਹੀ ਹਟ ਜੇ ਨਾ ਸਿਰ 'ਚੋਂ, ਮੈਨੂੰ ਐਂ ਵੀ ਕੰਮ ਸਾਂਭ ਲਾਂ ਮੈਂ ਫਿਰ।
ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਕੰਮ ਤਾਂ ਹੋਈ ਹੋ ਜਾਣੇ ਨੇ, ਕਰ ਲੈਣੇ ਨੇ ਅਸੀਂ। ਕੋਈ ਗੱਲ ਨਹੀਂ, ਦੋ ਦਿਹਾੜੀਆਂ ਦੀ ਰੋਟੀ ਜਾਣੀ ਆ, ਅਸੀਂ ਚੁੱਲ੍ਹੇ ਤੇ ਹੀ ਬਣਾ ਲੈਂਦੇ ਆ ਦੋਏ ਰਲ ਕੇ। ਪੈ ਜਾ ਤੂੰ, ਠੀਕ ਹੈ?
ਹੋਰ
ਫਿਰ ਆ ਜੀ ਬਾਹਰ ਉੱਠ ਕੇ, ਜੇ ਕੁਝ ਖਾਣਾ ਪੀਣਾ ਹੋਰ ਤਾਂ ਮੈਂ ਬਣਾ ਦਿੰਦੀ ਆ, ਦੱਸ ਦੇ।
ਕੁਛ ਨਹੀਂ ਚਾਹੀਦਾ ਮੰਮੀ, ਬਸ ਕੋਈ ਨਹੀਂ।
ਹਾਂ ਪੈ ਜਾ ਪੁੱਤ, ਮੈਂ ਤਾਂ ਦੇਖਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਆ, ਦੇਖਾਂ ਅੰਦਰ ਜਾ ਕੇ ਟੀਨਾ ਨੂੰ। ਕੀ ਆ ਉਰੇ, ਮੈਨੂੰ ਤਾਂ ਐ ਤੀ ਵੀ ਹੋਣੀਆਂ ਹੀ ਨਹੀਂ, ਕਿੱਥੇ ਜਾਊਂ ਗੁਹਾਰੇ ਚੋਂ ਕੱਢਣ, ਮੀਂਹ ਤਾਂ ਪੈ ਗਿਆ।
ਕੀ ਕਰੀਏ ਨੀ ਮਾਂ?
ਕੀ ਕਰਨਾ ਪੁੱਤ, ਮੈਂ ਤਾਂ ਆਹ ਪਾਥੀਆਂ ਜੇ ਲੈਣ ਆਈ ਤੀਗੀ, ਰੋਟੀ ਬਣਾਉਣ ਲੱਗੀਆਂ ਤੀ।
ਬਾੜੇ 'ਚ ਚੱਕ ਲੈਂਦੀ ਫਿਰ।
ਬਾੜੇ 'ਚ ਤਾਂ ਪੁੱਤ ਤੈਨੂੰ ਪਤਾ ਮੀਂਹ ਪੈ ਗਿਆ, ਹੁਣ ਕਿੱਥੇ ਉੱਥੇ ਗੁਹਾਰੇ 'ਚ ਹੱਥ ਪੈਣਾ, ਗਿੱਲਾ ਹੋਇਆ ਪਿਆ।
ਪਰ ਮੈਂ ਗੈਸ ਦੀ ਲਾਲਾ ਰੋਟੀ ਹੁਣ ਇੱਥੇ ਲੰਘ ਦੋ ਤਾਂ ਪਾਥੀਆਂ ਨੇ।
ਲੈ ਬਸ ਤੈਨੂੰ ਤਾਂ ਆਏ ਆ ਵੀ ਸਾਡੀਆਂ ਬਹੂਆਂ ਨੂੰ ਔਖਾ ਨਾ ਹੋਵੇ। ਪੁੱਤ ਮੈਂ ਹੁਣ ਤੱਕ ਚੁੱਲ੍ਹੇ ਤੇ ਹੀ ਰੋਟੀ ਬਣਾਉਂਦੀ ਰਹੀ ਆ, ਕੋਈ ਗੱਲ ਨਹੀਂ, ਚੁੱਲ੍ਹੇ ਤੇ ਵਧੀਆ ਰੋਟੀ ਬਣ ਜਾਂਦੀ ਆ, ਖੜ ਕੇ ਗੈਸ ਦੇ ਵਿੱਚ ਅੰਦਰ ਔਖਾ ਹੋ ਜਾਂਦਾ ਗਰਮੀ 'ਚ।
ਚੱਲ ਤੇਰੀ ਮਰਜ਼ੀ ਆ ਮਾਂ।
ਮੈਂ
ਨਾਲੇ ਬਾਵਾ ਨਹੀਂ ਆਇਆ?
ਬਾਬਾ ਦੂਜੇ ਖੇਤ ਗਿਆ, ਨਾਈ ਵਾਲੇ ਖੇਤ ਗਿਆ ਹੋਇਆ ਉਹ।
ਅੱਛਾ।
ਮੈਨੂੰ ਤਾਂ ਸੀ ਬਾਬਾ ਆ ਗਿਆ ਹੋਊਗਾ, ਮੈਂ ਵੀ ਮੈਨੂੰ ਤਾਂ ਸੀ ਮੈਂ ਚੱਲ ਮੈਂ ਰੋਟੀ ਖਾਣਾ ਜਾ ਕੇ।
ਮੈਂ ਤਾਂ ਕੱਦੀ ਉਹਨਾਂ ਨੂੰ ਕਹਿਨੀ ਆ ਵੀ ਰੋਟੀ ਬਣਾ ਲਓ ਭਾਈ, ਉਹਨਾਂ ਨੇ ਆ ਜਾਣਾ ਖੇਤ ਤੋਂ, ਸਵੇਰ ਦੇ ਭੁੱਖੇ ਗਏ ਹੋਏ ਨੇ।
ਉੱਠੀ ਨਹੀਂ ਟੀਨਾ?
ਟੀਨਾ ਤਾਂ ਪਈ ਆ ਪੁੱਤ, ਉਹਦਾ ਤਾਂ ਸਿਰ ਦੁਖਦਾ। ਆ ਦੂਈ ਵਿਸ਼ਾਲੀ ਨੂੰ ਕਿਹਾ, ਮੈਂ ਔਰ ਵਿਸ਼ਾਲੀ ਦੋਵੇਂ ਬਣਾ ਲਾਂਗੇ ਚੁੱਲ੍ਹੇ ਤੇ।
ਰਾਤ ਵੀ ਮਾਂ ਸਾਰੀ ਰਾਤ ਕੁੱਟੀ ਗਿਆ ਸਰ ਜਾ।
ਉਹ ਕੀ ਕਰੇ ਪੁੱਤ, ਕਿ ਜਾਨ ਪ੍ਰਾਣ ਹੈ ਨਹੀਂਗੇ, ਕੰਮ ਤਾਂ ਬਥੇਰਾ ਕਰਦੀ ਆ, ਹੁਣ ਜਦ ਉਹਦੇ ਸਾਰੇ ਨਹੀਂ ਹੈਗਾ। ਨਾਲੇ ਉਹਨੂੰ ਕਿਤੇ ਟੈਸਟ ਕਰਾ ਕੇ ਦੇਖ, ਥੋੜੇ ਦਿਨ ਬਾਅਦ ਉਹਦਾ ਸਿਰ ਦੁਖਣ ਲੱਗ ਜਾਂਦਾ।
ਦਵਾਤੀ ਸੀ ਮਾਂ ਦਵਾਈ ਤਾਂ ਦਵਾਤੀ ਸੀ, ਮੈਂ ਰਾਤ ਲਿਆਇਆ ਸੀਗਾ ਦਵਾਈ ਤਾਂ। ਪੈ ਜੂਗਾ ਫਰਕ, ਕਈ ਵਾਰ ਐਵੇਂ ਮੌਸਮ ਚੇਂਜ ਹੁੰਦਾ ਰਹਿੰਦਾ ਨਾ, ਤਾਂ ਕਰਕੇ ਵੀ ਹੋ ਜਾਂਦਾ ਮਾਂ।
ਚੱਲ ਉਹ ਤਾਂ ਠੀਕ ਆ ਪੁੱਤ, ਮੈਨੂੰ ਤਾਂ ਆਈ ਆ ਵੀ ਦਰਾਣੀ ਜਠਾਣੀ ਤੈਨੂੰ ਪਤਾ ਫਰਕ ਪੈ ਜਾਂਦਾ ਹੁੰਦਾ, ਥੋੜੇ ਦਿਨ ਬਾਅਦ ਇਹਦਾ ਸਿਰ ਦੁਖਣ ਲੱਗ ਜਾਂਦਾ, ਫਿਰ ਉਹਨੂੰ ਵਿਸ਼ਾਲੀ ਨੂੰ ਵੀ ਗੁੱਸਾ ਆ ਜਾਂਦਾ, ਮੈਨੂੰ ਕੱਲੀ ਨੂੰ ਕੰਮ ਕਰਨਾ ਪੈਂਦਾ।
ਕੋਈ ਨਾ ਮਾਂ, ਇਹੋ ਜਿਹੀ ਵਿਸ਼ਾਲੀ ਇਹੋ ਜਿਹੀ ਨਹੀਂ ਹੈਗੀ, ਮੈਨੂੰ ਪਤਾ ਗਾ। ਜਦੋਂ ਭਾਈ ਮੇਰੇ ਨਾਲ ਸਿੱਧਾ ਗਾ ਹੈਂ, ਫੇਰ ਕੀ ਹੋ ਗਿਆ?
ਨਾ ਨਾ ਪੁੱਤ, ਵੀ ਮਾੜੀ ਤਾਂ ਵਿਸ਼ਾਲੀ ਵੀ ਨਹੀਂ ਹੈਗੀ, ਪਰ ਉਹ ਨਿਆਣੀ ਮੱਤ ਆ ਉਹਦੀ, ਉਹਨੂੰ ਅੱਜ ਉਹ ਐਂ ਹੋਇਆ ਪਿਆ ਵੀ ਇੰਨੀ ਗਰਮੀ ਆ, ਕੱਲੀ ਨੂੰ ਕੰਮ ਕਰਨਾ ਪੈਂਦਾ। ਮੈਨੂੰ ਕਹਿੰਦੀ ਉਹ ਦੱਸ ਅੰਦਰ ਪਈ ਆ, ਉਹਨੂੰ ਕੁਛ ਕਹਿੰਦੀ ਨਹੀਂ, ਮੈਨੂੰ ਕਹੀ ਜਾਨੀ ਆ।
ਵੀ ਕੋਈ ਨਾ, ਉਹ ਕਿਹੜਾ ਰੋਜ਼ ਹੀ ਪੈਂਦੀ ਹੈਗੀ, ਪਤਾ ਨਹੀਂ ਬਿਮਾਰ ਹੋ ਗਈ ਤਾਂ ਪੈ ਗਈ।
ਚੱਲ
ਨਾਲੇ ਅਸੀਂ ਦੋਵੇਂ ਭਾਈ ਹੈ ਤਾਂ ਹੈਗੇ ਕੰਮ ਕਰਨ ਵਾਸਤੇ, ਅਸੀਂ ਕਾਹਦੇ ਵਾਸਤੇ ਹਾਂ?
ਹਾਂ, ਉਹ ਤਾਂ ਪ-
ਬਾਹਰ ਦਾ ਕੰਮ ਅਸੀਂ ਸਾਂਭੀ ਜਾਂਦੇ ਹਾਂ, ਘਰ ਦਾ ਤਾਂ ਬੈਠ ਕੇ ਕਰ ਹੀ ਸਕਦੇ ਨੇ ਇਹ।
ਪਤਾ ਹੀ ਆ ਪੁੱਤ ਮੈਨੂੰ ਵੀ ਤੁਹਾਡੀ ਦੋਵੇਂ ਭਾਈਆਂ ਦੀ ਵਧੀਆ ਬਣਦੀ ਆ, ਬਸ ਹੋਰ ਕੀ ਚਾਹੀਦਾ ਮੈਨੂੰ, ਆਈਂ ਪੁੱਤ ਰਲ ਕੇ ਰਹੋ।
ਮਾਂ ਅਸੀਂ ਤਾਂ ਰਲ ਕੇ ਰਹਿੰਦੇ ਹਾਂ, ਅਸੀਂ ਨਹੀਂ ਹੋਰਾਂ ਘਰਾਂ ਵਾਂਗੂ ਤਮਾਸ਼ਾ ਜਿਹਾ ਕਰਨਾ ਹੈਗਾ। ਅੱਜ ਜਿਵੇਂ ਹੋਰਾਂ ਦੇ ਘਰੇ ਕਲੇਸ਼ ਜਿਹਾ ਪੈਂਦਾ ਨਾ, ਅਸੀਂ ਨਹੀਂ ਕਰਨਾ ਭਾਈਆਂ ਨੇ।
ਹਾਂ, ਉਹੀ ਤਾਂ ਗੱਲ ਆ ਪੁੱਤ। ਕੋਈ ਗੱਲ ਨਹੀਂ, ਮੈਂ ਰੋਟੀ ਬਣਾਉਣੀ ਆ, ਫਿਰ ਬਾਵੇ ਦੀ ਰੋਟੀ ਖੇਤ ਦੇ ਕੇ ਆਏਂਗਾ ਹੁਣ?
ਦੇਖ ਲਾ ਮਾਂ, ਮੈਂ ਕਹਿੰਦਾ ਤੂੰ ਪਹਿਲਾਂ ਚਾਹ ਬਣਾ ਦੀ, ਚਾਹ ਜੀ ਪੀ ਕੇ ਫਿਰ ਦੇਖਦਾ ਰੋ।
ਚੱਲ ਫਿਰ। ਚੱਲ ਲੈ ਕੇ ਆਉਣੀ ਆ ਮੈਂ ਪਾਥੀਆਂ।
ਮੋਟਰ ਹੀ ਨਹੀਂ ਆਈ, ਮੋਟਰ ਦੂਜੇ ਬੰਨੇ ਨੱਕਾ ਵੱਢੇ ਸੀ ਉਹਦਾ।
ਅੱਛਾ, ਲਾਈਟ ਨਹੀਂ ਆਈ।
ਲਾਈਟ ਪਤਾ ਨਹੀਂ ਕੀ ਤੇ ਕੀ ਚੱਕਰ ਆ, ਪਹਿਲਾਂ ਕਹਿੰਦੇ ਆਊਗੀ, ਮੈਂ ਮੋਬਾਇਲ ਦੇ ਵਿੱਚ ਤਾਂ ਪਾਤਾ ਗਰੁੱਪ ਦੇ ਵਿੱਚ, ਫਿਰ ਮੁੜ ਕੇ ਹੁਣ ਲਾਈਟ ਨਹੀਂ ਆਈ।
ਬਸ ਆ ਜਦ ਜੀਰੀਆਂ ਲਾਉਣ ਲੱਗ ਜਾਂਦੇ, ਲਾਈਟ ਨੂੰ ਪਤਾ ਨਹੀਂ ਕੀ ਹੋ ਜਾਂਦਾ, ਬਸ ਲਾਈਟ ਵਾਲੇ ਹੈਰਾਨ ਕਰਨ ਲੱਗ ਜਾਂਦੇ ਨੇ।
ਓਹੋ,
ਚੱਲ ਪੁੱਤ, ਬੱਦਲ ਜਿਹਾ ਹੋਇਆ ਹੈ, ਕੀ ਪਤਾ ਮੀਂਹ ਪੈ ਜਾਵੇ, ਸਰੇ ਜਾਵੇ ਹਨਾ।
ਮੈਂ ਤਾਂ ਉਹ ਮੈਂ ਤਾਂ ਕਦੋਂ ਦਾ ਬੈਠਾ ਰਿਹਾ, ਮੈਂ ਬਾਈ ਨੂੰ ਵੀ ਕਰਿਆ ਸੀ ਫੋਨ, ਕਹਿੰਦਾ ਸਾਡੇ ਲਈ ਵੀ ਨਹੀਂ ਆਈ। ਲੈ ਮੈਂ ਕਮਾਲ ਦੀ ਗੱਲ ਆ, ਸਰਕਾਰ ਦਾ ਵੀ ਸਰੀ ਪਿਆ।
ਹਾਂ ਚੱਲ ਕੋਈ ਨਾ, ਬੈਠ, ਚੱਲ ਮੈਂ ਚਾਹ ਬਣਾ ਦਿੰਨੀ ਆ।
ਚੱਲ ਆ ਬਣਾ
ਲਿਆਵਾਂ ਪੁੱਤ ਦੋ ਕੁ ਪਾਥੀਆਂ, ਰੋਟੀ ਵੀ ਬਣਾਉਣੀ ਆ।
ਕਿਉਂ ਟੀਨਾ, ਕਿਵੇਂ ਆ?
ਠੀਕ ਹੈ ਹੁਣ ਤਾਂ।
ਹਾਲੇ ਤੱਕ ਉੱਠੀ ਨਹੀਂ?
ਉਹ ਨਹੀਂ, ਅੱਜ ਥੋੜ੍ਹਾ ਲੇਟ ਹੋ ਗਈ ਸੀ ਉੱਠਣ 'ਚ। ਉਹ ਜਿਹੜੀ ਤੁਸੀਂ ਦਵਾਈ ਲਿਆ ਕੇ ਦਿੱਤੀ ਸੀ ਨਾ, ਉਹ 'ਚ ਥੋੜ੍ਹਾ ਨਸ਼ਾ ਜ਼ਿਆਦਾ ਸੀ, ਉੱਠਿਆ ਨਹੀਂ ਗਿਆ ਸੁਬਾਹ।
ਉਹ ਜੇ ਹੋਰ ਕਹੇ ਮੈਂ ਹੋਰ ਲੈ ਆਉਣਾ ਦਵਾਈ ਕੋਈ ਨਹੀਂ, ਆਪਾਂ ਸ਼ਹਿਰ ਬਾਗ ਚੱਲਦੇ ਹਾਂ।
ਨਹੀਂ, ਹੁਣ ਉਹਦੇ ਨਾਲ ਫਰਕ ਹੈ ਮੈਨੂੰ, ਉਹ ਲੱਗ ਗਈ ਦਵਾਈ। ਐਵੇਂ ਕਿਹਾ ਵਾਧੂ ਦਵਾਈਆਂ ਖਾਣ 'ਚ ਕੋਈ ਫਾਇਦਾ?
ਮੈਨੂੰ ਤਾਂ ਐਂ ਸੀ ਕਿ ਮੈਂ ਚਲੋ ਉੱਠ ਗਏ ਹੋਊਂਗੀ, ਮੈਂ ਰੋਟੀ ਖਾ ਕੇ ਆਉਣਾ। ਮੈਂ ਖੇਤ ਵੀ ਕੰਮ ਨਿਬੇੜਿਆ ਨਾ, ਸਾਲੀ ਅੱਜ ਮੋਟਰ ਆਈ।
ਅੱਛਾ, ਕੋਈ ਨਹੀਂ, ਰੋਟੀ ਤਾਂ ਮੈਂ ਬਣਾ ਦਿੰਦੀ ਹਾਂ ਕਿਉਂਕਿ ਹੁਣ।
ਹੋਰ ਚਲ ਕੋਈ ਨਾ, ਤੂੰ ਆਰਾਮ ਕਰ ਲੈ। ਜੇ ਤੈਨੂੰ ਲੋੜ ਆ ਦਵਾਈ ਦੀ, ਮੈਂ ਹੋਰ ਦਵਾ ਲੈਣਾ।
ਨਹੀਂ ਨਹੀਂ, ਮੈਂ ਬਿਲਕੁਲ ਠੀਕ ਹਾਂ, ਬਸ ਆਹ ਸਿਰ 'ਚ ਹੀ ਚੀਸ ਪਈ ਜਾਂਦੀ ਸੀ, ਹੁਣ ਥੋੜ੍ਹੀ ਜਿਹੀ ਘੱਟ ਗਈ। ਕੋਈ ਨਹੀਂ, ਮੈਂ ਬਣਾ ਦੂੰਗੀ ਰੋਟੀ।
ਉਹ ਮਾਂ ਵਿਚਾਰੀ ਉਧਰ ਪਾਥੇ ਚੱਕਦੀ ਫਿਰਦੀ ਸੀ। ਮੈਂ ਕਿਹਾ ਮਾਂ ਕੀ ਗੱਲ, ਰੋਟੀ ਬਣਾਈ ਨਹੀਂ?
ਹੋਰ
ਕਹਿੰਦੀ ਹਲੇ ਟੀਨਾ ਉੱਠੀ ਨਹੀਂ ਸੀਗੀ, ਤਾਂ ਕਰਕੇ ਕਹਿੰਦੀ ਪੁੱਤ ਚੱਲ ਮੈਂ ਬਣਾ ਲੈਂਦੀ ਹਾਂ।
ਮੈਂ ਹੀ ਲੇਟ ਹੋ ਗਈ ਅੱਜ ਉੱਠਣ 'ਚ।
ਉਹ ਤੁਹਾਨੂੰ ਪਤਾ ਹੀ ਹੈ ਫਿਰ ਵਿਸ਼ਾਲੀ ਦੇ ਸੁਭਾਅ ਦਾ ਵੀ, ਉਹ ਵੀ ਮਾੜਾ ਮੋਟਾ ਬੋਲਣ ਜਿਹੇ ਲੱਗ ਜਾਂਦੀ ਹੈ।
ਉਹਨਾਂ ਨੂੰ ਵੀ।
ਮੈਂ ਤਾਂ ਕਾਹਨੂੰ, ਮੈਂ ਕਿਹਾ ਚਲੋ ਕਰਨਾ।
ਕੋਈ ਗੱਲ ਨਹੀਂ, ਉਹ ਨਿਆਣੀ ਆ ਹਲੇ, ਉਹਨੂੰ ਇਹ ਗੱਲਾਂ ਦੀ ਸਮਝ ਨਹੀਂ ਹੈਗੀ। ਮੈਂ ਆਪੇ ਹੀ ਕਰ ਲੂੰਗੀ ਕੰਮ ਤਾਂ ਸਾਰਾ, ਉਹਨੂੰ ਨਾ ਤੁਸੀਂ ਕੁਛ ਕਿਹਾ।
ਨਹੀਂ ਟੀਨਾ, ਮੈਂ ਤਾਂ ਕੀ ਕਹਿਣਾ ਗਾ, ਮੈਂ ਬੋਲ ਕੇ ਭਲਾ ਕੀ ਕਰਨਾ ਗਾ। ਤੁਹਾਨੂੰ ਪਤਾ ਤੁਹਾਡੇ ਆਪਦੇ ਕੰਮ ਨੇ, ਤੁਸੀਂ ਆਪੇ ਕਰਨੇ। ਬਾਹਰਲੇ ਕੰਮ ਅਸੀਂ ਸਾਂਭ ਲੈਂਦੇ ਹਾਂ, ਘਰ ਦੇ ਕੰਮ ਤਾਂ ਹੁਣ ਤੁਸੀਂ ਓ ਕਰਨੇ ਨੇ।
ਹਾਂਜੀ, ਤਾਂ ਹੀ ਉਹ ਕਹਿੰਦੀ ਆ ਆ ਮੰਮੀ ਨੂੰ ਵੀ ਵਿਚਾਰੀ ਨੂੰ ਇਕੱਲੀ ਨੂੰ ਬਿਪਤਾ ਛਿੜ ਰਹੀ ਹੈ। ਮੈਂ ਵੀ ਕਦੇ ਬਾਹਰ ਚੱਲ ਜਾਣੀ ਆ, ਫਿਰ ਸਿਰ 'ਚ ਚੀਸ ਪੈਂਦੀ ਹੈ, ਫਿਰ ਅੰਦਰ ਆ ਜਾਂਦੀ ਆ।
ਫਿਰ ਪਾਗਲ, ਮੈਂ ਤੈਨੂੰ ਕਹੀ ਤਾਂ ਜਾਂਦਾ ਗਾ, ਕੀ ਲੋੜ ਹੈ, ਤੂੰ ਰੈਸਟ ਕਰ ਲੈ। ਜੇ ਨਹੀਂ ਭਾਈ ਠੀਕ ਹੈਗੀ ਤਾਂ ਮੈਂ ਤੈਨੂੰ ਸ਼ਹਿਰ ਲੈ ਚੱਲਦਾ, ਆਪਾਂ ਸ਼ਹਿਰੋਂ ਦਵਾਈ ਲੈ ਆਉਂਦੇ ਵਧੀਆ ਜੀ, ਨਹੀਂ ਟੈਸਟ ਕਰਵਾ ਦਿੰਦਾ ਜੇ ਬਾਹਲਾ ਕਰਦੀ ਹੈ।
ਤੁਸੀਂ ਵੀ ਦੋਨੋਂ ਪਾਸੇ ਹੋ ਜਾਂਦੇ ਹੋ, ਉੱਧਰ ਕਹਿ ਦਿੰਦੇ ਮੈਂ ਉਹਨਾਂ ਨੂੰ ਨਹੀਂ ਕਹਿਣਾ ਰੋਟੀ ਪਾਣੀ ਨੂੰ, ਇੱਧਰ ਮੈਨੂੰ ਨਹੀਂ। ਫਿਰ ਹੁਣ ਤੁਸੀਂ ਸਾਰਾ ਦਿਨ ਭੁੱਖੇ ਰਹਿਣਾ। ਕੋਈ ਨਹੀਂ, ਐਨੀ ਬਿਮਾਰੀ ਠਮਾਰੀ ਤਾਂ ਨਾ ਚੱਲਦੀ ਰਹਿੰਦੀ ਹੁੰਦੀ ਹੈ।
ਉਹ
ਆ ਮੜੀ ਮੜੀਆਂ ਨਾਲ ਜੇ ਮੈਂ ਸਾਰਾ ਦਿਨ ਬੈੱਡਾਂ 'ਤੇ ਬੈਠੀ ਰਹੂੰਗੀ, ਫਿਰ ਘਰ ਕਿਵੇਂ ਚੱਲੂਗਾ?
ਉਹ ਟੀਨਾ, ਜੇ ਤੂੰ ਠੀਕ ਹੋਊਂਗੀ ਫਿਰ ਫੇਰ ਹੀ ਗੱਲ ਆ ਨਾ। ਮੈਂ ਤੈਨੂੰ ਹੁਣ ਬਿਮਾਰ ਤੋਂ ਰੋਟੀ ਲਾਉਂਦਾ ਸੋਹਣਾ ਥੋੜ੍ਹੀ ਲੱਗਦਾ ਗਾ। ਕੋਈ ਨਾ, ਭੁੱਖ ਤੇ ਕਿੱਡੀ ਗੱਲ ਆ, ਉਹ ਕਾਲੂ ਲੈ ਆਊਗਾ ਰੋਟੀ ਖੇਤ, ਉਹਨੂੰ ਕਹਿ ਦੂੰਗਾ, ਉਹ ਆਪਦੇ ਘਰੋਂ ਲੈ ਆਊਗਾ।
ਓਹੋ, ਕੋਈ ਇੱਥੇ ਬਾਹਰਲਾ ਕੋਈ, ਆਪਾਂ ਸਾਰੇ ਘਰ ਦੇ ਜੀ ਹਾਂ। ਤੋਰੇ ਫੇਰੇ ਨਾਲ ਕੀ ਪਤਾ ਮੇਰਾ ਸਿਰ ਠੀਕ ਹੋ ਜੇ। ਮੈਂ ਦੁਬਾਰਾ ਇੱਕ ਵਾਰ ਦੁਪਹਿਰੇ ਫਿਰ ਖੁਰਾਕ ਲੈ ਲੂੰਗੀ, ਪਰ ਮੈਨੂੰ ਆਇਆ ਇੱਕ ਵਾਰੀ ਸਾਰਾ ਕੰਮ ਮੈਂ ਨਿਬੇੜ ਲਾਂ ਘਰ ਦਾ, ਫਿਰ ਮੈਂ ਘੰਟਾ ਕੁ ਆਰਾਮ ਕਰ ਲੂੰਗੀ। ਹੁਣ ਮੈਂ ਬਣਾ ਦਿੰਦੀ ਤੁਹਾਡੇ ਲਈ ਰੋਟੀ ਤੁਸੀਂ।
ਮਰਜ਼ੀ ਆ ਭਾਈ ਤੇਰੀ, ਤੂੰ ਕਿਹੜਾ ਮੇਰੀ ਗੱਲ ਮੰਨਦੀ ਆ। ਰਾਤ ਵੀ ਮੈਂ ਤੇਰਾ ਸਾਰੀ ਰਾਤ ਸਿਰ ਘੁੱਟੀ ਗਿਆ, ਰਾਤ ਵੀ ਤੈਨੂੰ ਕਿਹਾ ਭਾਈ ਇੰਜੈਕਸ਼ਨ ਲਵਾ ਲੈਣਾ, ਤੂੰ ਕਿਹੜਾ ਮੰਨਦੀ ਆ ਗੱਲ।
ਮੈਨੂੰ ਪਤਾ ਹੈ ਤੁਹਾਨੂੰ ਮੇਰੀ ਫਿਕਰ ਹੈ, ਕੋਈ ਗੱਲ ਨਹੀਂ, ਹੋ ਜਾਊ ਠੀਕ। ਬਾਹਲਾ ਨਾ ਫਿਕਰ ਕਰਿਆ ਕਰੋ।
ਉਹ ਤੈਨੂੰ ਪਤਾ ਹੀ ਆ ਘਰਾਂ ਦੇ ਵਿੱਚ ਸਰੀਕਾ ਹੋ ਜਾਂਦਾ ਹੁੰਦਾ, ਜਦੋਂ ਇੱਕ ਇੱਕ ਬੰਦਾ ਪਿਆ ਰਹੇ ਤੇ ਦੂਜਾ ਕੰਮ ਕਰਨ ਲੱਗ ਜੇ ਨਾ, ਫਿਰ ਬੰਦਾ ਆਈਂ ਮਾੜੀ ਮਾੜੀ ਖਿੱਚ ਖਿੱਚ ਆਹ ਡਰਾਮੇ ਬਣ ਜਾਂਦੇ ਘਰਾਂ ਦੇ ਵਿੱਚ।
ਤੁਸੀਂ ਆਪਦਾ ਖੇਤ ਦਾ ਧਿਆਨ ਰੱਖਿਆ ਕਰੋ, ਆਪਦੇ ਕੰਮ ਤੱਕ ਧਿਆਨ ਰੱਖੋ, ਘਰੇ ਅਸੀਂ ਆਪੇ ਸੁਲਝ ਲਾਂਗੇ।
ਉਹ
ਕੀ ਹੁੰਦਾ ਕੀ।
ਟੀਨਾ, ਤੁਸੀਂ ਉਹਦੀ ਫਿਕਰ ਨਾ ਕਰਿਆ ਕਰ। ਉਹ ਤਾਂ ਮੈਂ ਤੇ ਦੋਵੇਂ ਭਾਈ ਅਸੀਂ ਤਾਂ ਕਰਦੇ ਰਹਿੰਦੇ ਹਾਂ। ਸਾਨੂੰ ਤਾਂ ਭਾਈ ਘਰ ਦੀ ਵੀ ਫਿਕਰ ਰਹਿੰਦੀ ਹੈ, ਬਾਹਰ ਦੀ ਫਿਕਰ ਵੀ ਰਹਿੰਦੀ ਹੈ। ਠੀਕ ਹੈ, ਸਾਰਾ ਕੁਝ ਦੇਖਣਾ ਹੁੰਦਾ ਬੰਦੇ ਨੇ ਤਾਂ, ਤੈਨੂੰ ਤਾਂ ਪਤਾ ਹੀ ਹੈ।
ਕੋਈ ਨਹੀਂ, ਹੁਣ ਤੁਸੀਂ ਰੋਟੀ ਖਾਓਗੇ?
ਕੋਈ ਨਾ, ਮੈਂ ਮਾਂ ਨੂੰ ਕਿਹਾ ਹੋਇਆ, ਉਹ ਮੇਰੇ ਵਾਸਤੇ ਚਾਹ ਧਰਦੀ ਹੈਗੀ।
ਓਹੋ, ਜੇ ਹੁਣ ਤੁਸੀਂ ਚਾਹ ਪੀ ਲਈ ਫਿਰ ਭੁੱਖ ਮਰ ਜੂਗੀ, ਫਿਰ ਰੋਟੀ ਕਿੱਥੇ ਪਾਓਗੇ? ਮੈਂ ਰੋਟੀ ਰੋਟੀ ਬਣਾ ਦੇਣੀ ਆ ਮੈਂ।
ਕੋਈ ਨਾ ਜੀ, ਉਹ ਕੋਈ ਨਾ ਜੀ, ਮੈਂ ਤੁਹਾਨੂੰ ਵੀ ਔਖਾ ਨਹੀਂ ਕਰਨਾ ਚਾਹੁੰਦਾ, ਠੀਕ ਹੈ ਨਾ। ਭੁੱਖ ਤਾਂ ਮੈਂ ਇੱਕ ਦੋ ਦਿਨ ਦੀ ਗੱਲ ਆ, ਕੱਟ ਲੂ ਇੰਨੀ ਕੁ ਭੁੱਖ ਦਾ, ਪਰ ਮੈਂ ਤੁਹਾਨੂੰ ਔਖਾ ਨਹੀਂ ਕਰਨਾ ਚਾਹੁੰਦਾ।
ਅੱਛਾ, ਹੁਣ ਵਰਤ ਰੱਖੋਗੇ ਤੁਸੀਂ?
ਬਸ ਐਂ ਸਮਝ ਲਓ ਵਰਤ ਹੀ ਰੱਖ ਲੈਣਾ ਮੈंने। ਪੈ ਜਾਓ, ਰੈਸਟ ਕਰ ਲਓ। ਲੈ ਮੈਂ ਸਿਰ ਘੁੱਟ ਦਿੰਦਾ।
ਬਸ ਕੋਈ ਗੱਲ ਨਹੀਂ।
ਉਹ ਸੀਰਤ ਲਿਆ ਯਾਰ ਚਾਹ ਦੀ ਘੁੱਟ ਹੁਣ। ਉਹਦਾ ਰੋਟੀ ਕਹਿੰਦਾ ਸੀ ਮੈਂ ਵੀ ਰੋਟੀ ਉਹ ਖਵਾਉਂਦੀ ਯਾਰ, ਦੁਬਾਰੇ ਫੇਰ ਖੇਤ ਜਾਣਾ ਹੈ।
ਆਲੂ ਚਾਹ।
ਲਿਆਓ ਜੀ।
ਸਾਰਾ ਦਿਨ ਇਹਨਾਂ ਨਾਲ ਗੋਲਾ ਧੰਦਾ ਕਰੀ ਜਾਓ, ਨਾ ਕਿਸੇ ਨੇ ਨਾਮ ਕਰਨਾ ਵਾਸਤਾ।
ਕੀ ਹੋ ਗਿਆ ਯਾਰ?
ਕੁਛ ਨਹੀਂ ਹੋਇਆ, ਆਪਦੀ ਚਾਹ ਪੀ ਲਓ। ਤੁਹਾਡਾ ਕਿਹੜਾ ਧਿਆਨ ਰਹਿੰਦਾ ਘਰ ਦੇ ਕੰਮਾਂ 'ਚ?
ਚਾਹ ਤਾਂ ਮੈਂ ਤਾਂ ਪੀਊਂਗਾ ਨਾ ਜੇ ਚਾਹ ਤੁਸੀਂ ਮੇਰੇ ਵਾਸਤੇ ਪੀਣ ਲਈ ਲੈ ਕੇ ਆਏ ਹੋਵੋਗੇ। ਮੂਡ ਤਾਂ ਥੋੜਾ ਹੋਰ ਹੀ ਬਣਿਆ ਪਿਆ ਲੜਾਈ ਵਾਲਾ। ਕੀ ਗੱਲ ਹੋ ਗਈ, ਦੱਸ ਮੈਨੂੰ।
ਜਿਹੋ ਜਿਹਾ ਘਰ 'ਚ ਮਾਹੌਲ ਆ, ਮੂਡ ਤਾਂ ਉਵੇਂ ਦਾ ਹੀ ਹੋਊਗਾ। ਸਾਰਾ ਦਿਨ ਕੁੱਤਿਆਂ ਵਾਂਗੂ ਕੰਮ ਕਰਨ ਲੱਗੀ ਰਹਿਣੀ ਆ, ਕੋਈ ਪੁੱਛਦਾ ਮੇਰਾ?
ਕੀ ਗੱਲ ਸੀਰਤ, ਘਰ 'ਚ ਮਾਹੌਲ ਚੰਗਾ ਭਲਾ ਤਾਂ ਹੈਗਾ, ਘਰ ਦੇ ਮਾਹੌਲ ਨੂੰ ਕੀ ਹੋਇਆ? ਨਾਲੇ ਤੈਨੂੰ ਪੁੱਛਦਾ ਕੌਣ ਨਹੀਂ ਹੈਗਾ, ਦੱਸੀ ਮੈਨੂੰ ਮਾੜਾ ਜਿਹਾ, ਕੀ ਗੱਲ ਹੋਈ ਹੈ?
ਮੇਰੀ ਗੱਲ ਸੁਣੋ, ਜੇ ਮੈਂ ਕੁਝ ਬੋਲ ਦਿੰਦੀ ਆ ਮੰਮੀ ਨੂੰ ਫਿਰ ਤੁਹਾਨੂੰ ਲੱਗਦਾ ਮਾੜਾ। ਹੁਣ ਉਹ ਸਵੇਰ ਦੀ ਸੁੱਤੀ ਪਈ ਸੀਗੀ, ਨਾ ਉਹਨੂੰ ਕੋਈ ਦਾਲੇ ਪਾਣ ਦਾ ਫਿਕਰ ਆ, ਨਾ ਉਹਨੂੰ ਕੋਈ ਸਫਾਈਆਂ ਦਾ ਫਿਕਰ ਆ। ਸਵੇਰ ਦੀ ਮੈਂ ਲੱਗੀ ਪਈ ਆ, ਇੰਨਾ ਤਾਂ ਉਹਦਾ ਫਰਜ਼ ਬਣਦਾ ਹੀ ਆ ਵੀ ਉੱਠ ਕੇ ਮੇਰੇ ਨਾਲ ਕੰਮ ਧੰਦਾ ਕਰਵਾ ਦੇ।
ਕੌਣ, ਮਾਂ ਦੀ ਗੱਲ ਕਰ ਰਹੀ ਹੈ ਕਿ ਦੂਜੀ ਤੂੰ ਭਾਬੀ ਦੀ ਗੱਲ ਕਰ ਰਹੀ ਹੈ?
ਭਾਬੀ ਦੀ ਗੱਲ ਕਰਦੀ ਹੈਗੀ, ਸਿਰ ਦਾ ਬਹਾਨਾ ਲਾ ਕੇ ਪਈ ਸੀਗੀ। ਜੇ ਮਾਂ ਨੂੰ ਮੈਂ ਕਿਹਾ, ਮਾਂ ਕਹਿੰਦੀ ਪੁੱਤ ਤਾਂ ਸਿਰ ਦੁਖਦਾ ਤਾਂ ਪਈ ਆ, ਰੋਜ਼ ਹੀ ਉਹਦਾ ਕੋਈ ਨਾ ਕੁਝ ਦੁਖਦਾ ਰਹਿੰਦਾ।
ਉਹ ਚੱਲ ਕੋਈ ਗੱਲ ਨਹੀਂ ਯਾਰ, ਬਿਮਾਰ ਹੋਣੀ ਤਾਂ ਹੀ ਸਿਰ ਦੁਖਦਾ। ਜਾਣ ਬੁੱਝ ਕੇ ਬਹਾਨੇ ਪਹਿਲਾਂ ਕੌਣ ਲਾਉਂਦਾ ਹੁੰਦਾ? ਕਾਹਨੂੰ ਤੂੰ ਐਵੇਂ ਗੱਲ ਨੂੰ ਖਿੱਚੀ ਜਾਂਦੀ ਆ ਯਾਰ?
ਬਸ ਹਾਂ, ਮੈਂ ਹੀ ਖਿੱਚਦੀ ਹਾਂ ਗੱਲ ਨੂੰ ਤੇ ਮੈਂ ਹੀ ਲੜਾਈ ਕਰਦੀ ਆ। ਤੁਹਾਡਾ ਤਾਂ ਸਾਰਾ ਭੋਲਿਆਂ ਦਾ ਟੱਬਰ ਆ, ਤੁਹਾਨੂੰ ਤਾਂ ਪਤਾ ਹੀ ਨਹੀਂ ਵੀ ਲੜਾਈ ਹੁੰਦੀ ਕੀ ਆ।
ਚੱਲ ਠੀਕ ਹੈ, ਛੱਡ, ਹੁਣ ਤੂੰ ਚਾਹੁੰਦੀ ਕੀ ਹੈ ਮੈਥੋਂ, ਦੱਸ।
ਮੈਂ ਤਾਂ ਕੁਛ ਨਹੀਂ ਚਾਹੁੰਦੀ ਹੈਗੀ, ਬਸ ਮੈਂ ਤਾਂ ਨੌਕਰਾਂ ਵਾਂਗੂ ਕੰਮ ਕਰਨਾ ਉਹ ਕਰੀ ਜਾਂਦੀ ਆ। ਨਾ ਤਾਂ ਤੂੰ ਆਪਦੀ ਮਾਂ ਨੂੰ ਕਹਿਣਾਗਾ ਤੇ ਨਾ ਤੂੰ ਮੈਨੂੰ ਕਹਿਣ ਦਿੰਨਾ।
ਕਹਿਣਾ ਕਾਦੇ ਵਾਸਤੇ ਆ? ਦੇਖ ਯਾਰ, ਘਰ ਦੇ ਵਿੱਚ ਕੌਣ ਆ? ਚਾਰ ਤਾਂ ਜਾਣੇ ਆਪਾਂ। ਜੇ ਆਪਾਂ ਚਾਰ ਨਹੀਂ ਇੱਕ ਦੂਜੇ ਨਾਲ ਬਣਾ ਕੇ ਰੱਖਾਂਗੇ, ਬਣਾ ਕੇ ਕੌਣ ਰੱਖੂਗਾ? ਲੋਕ ਤਾਂ ਤਮਾਸ਼ਾ ਦੇਖਣ ਨੂੰ ਹੁੰਦੇ ਨੇ ਯਾਰ।
ਅੱਛਾ, ਤਾਂ ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਮੈਂ ਬਣਾ ਕੇ ਨਹੀਂ ਰੱਖਦੀ। ਆਪਦੀ ਭਾਬੀ ਨੂੰ ਨਾ ਕੁਛ ਕਿਹੋ, ਤੁਹਾਡੇ ਲਈ ਤਾਂ ਤੁਹਾਡੀ ਭਾਬੀ ਚੰਗੀ ਆ। ਜੇ ਮਾਂ ਕੋਲ ਗੱਲ ਕਰਦਾ, ਮਾਂ ਕਹਿਣ ਲੱਗ ਜਾਂਦੀ ਆ, ਨਾ ਭਾਈ ਪਹਿਲਾਂ ਉਹੀ ਘਰ ਸਾਂਭਦੀ ਸੀ, ਹੁਣ ਤੂੰ ਕਹਿਣ ਲੱਗ ਜਾ। ਇਹਦਾ ਮਤਲਬ ਮੈਂ ਨਹੀਂ ਬਣਾਉਂਦੀ ਰੱਖੀ।
ਯਾਰ ਮੈਂ ਤੈਨੂੰ ਮਾੜਾ ਸੀਰਤ ਕਹਿ ਨਹੀਂ ਰਿਹਾ। ਮੈਂ ਤੈਨੂੰ ਮਾੜਾ ਕਦ ਕਹਿ ਰਿਹਾ? ਮੈਂ ਤਾਂ ਬਾਈ ਕਹਿ ਰਿਹਾ ਵੀ ਜਦੋਂ ਦੀ ਭਾਈ ਤੂੰ ਇਸ ਘਰੇ ਆਈ ਆ ਨਾ, ਜਾਂ ਭਾਬੀ ਆਈ ਆ, ਤੁਸੀਂ ਮੇਰੀ ਮਾਂ ਨੂੰ ਉਹੀ ਗੱਲ ਆ ਵੀ ਕੰਮਾਂ ਤੋਂ ਵਾਂਝਾ ਕਰਤਾ। ਮਾਂ ਮੇਰੀ ਵਧੀਆ ਨਜ਼ਾਰੇ ਲੈਂਦੀ ਆ।
ਕੱਲੀ ਮਾਂ ਨੂੰ ਨਹੀਂ, ਤੇਰੀ ਭਾਬੀ ਨੂੰ ਵੀ ਮੈਂ ਤਾਂ ਕਰਤਾ, ਸਾਰੇ ਤਾਂ ਮੈਂ ਕਰਦੀ ਆ।
ਓਏ ਮੈਨੂੰ ਪਤਾ ਹੈ ਸਾਰੇ ਘਰ ਦੇ ਕੰਮ ਤੂੰ ਕਰਦੀ ਐ। ਕੋਈ ਗੱਲ ਨਹੀਂ, ਵੀਰ ਨੂੰ ਮੈਂ ਕਹਿ ਦੂੰਗਾ ਵੀ ਬਾਈ ਐਂ ਕਰਕੇ ਮਾੜਾ ਜਿਹਾ ਭਾਬੀ ਨੂੰ ਵੀ ਕਹਿ ਦਿਆ ਕਰ, ਉਹ ਵੀ ਘਰ ਦੇ ਕੰਮ ਕਰ ਲਿਆ ਕਰ, ਫੇਰ ਤਾਂ ਖੁਸ਼ ਹੈ।
ਹਮ, ਕਰੀ ਖੜੀ ਆ ਉਹ ਕੰਮ।
ਚੱਲ ਮੇਰੀ ਗੱਲ ਸੁਣ
ਆਏ ਨਹੀਂ ਉਹ ਕੰਮ ਕਰਦੀ, ਜਿੱਦਣ ਸਾਡੇ 'ਚ ਫਿਰ ਅਣਬਣ ਹੋ ਗਈ ਨਾ, ਜਾਂ ਤਾਂ ਅੱਡੀ ਹੋਇਆ ਜਾਊਗਾ ਜਾਂ ਫਿਰ ਉਹ ਕੰਮ ਸਾਂਭ ਲੂ ਬਰਾਬਰ ਮੇਰੇ।
ਯਾਰ, ਅੱਡ ਹੋਣ ਗੱਲਾਂ ਕਾਹਤੋਂ ਕਰੀ ਜਾਨੀ ਐ? ਕਿਤੇ ਨਹੀਂ ਅੱਡ ਹੋਣਾ, ਮੈਂ ਕਹਿ ਦੂੰਗਾ। ਨਾਲੇ ਮੇਰੀ ਗੱਲ ਸੁਣ, ਤੂੰ ਕਹਿ ਰਹੀ ਸੀ ਅੱਜ ਮੇਰਾ ਵੀਰ ਆਊਗਾ, ਆਊਗਾ ਫਿਰ?
ਆਹੋ ਆਊਗਾ, ਮੇਰੇ ਤਾਂ ਮੂਡ ਹੀ ਖਰਾਬ ਕੀਤਾ ਪਿਆਗਾ। ਕੀ ਮੇਰਾ ਭਰਾ ਕੇ ਮੇਰੇ ਦੁੱਖ ਸੁਣੂਗਾ ਇੱਥੇ? ਨਾਲੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਆਪਦਾ ਹੁਣ ਨਾ ਖੇਤ ਵਗ ਜਿਓ, ਵੀਰੇ ਨੇ ਆਉਣਾ ਸੰਧਾਰਾ ਦੇਣ, ਘਰ ਹੀ ਰਹੋ।
ਹਾਂ ਹਾਂ, ਉਹ ਤਾਂ ਮੈਨੂੰ ਪਤਾ ਸੀਗਾ, ਤਾਂ ਹੀ ਤਾਂ ਮੈਨੂੰ ਸਾਜਰੇ ਸਾਜਰੇ ਖੇਤ ਗਿਆ ਸੀਗਾ। ਮੈਂ ਜਿਹੜਾ ਮਾੜਾ ਮੋਟਾ ਕੰਮ ਹੈਗਾ ਭਈ ਖੇਤ ਦਾ ਨਿਬੇੜਿਆ ਮੈਂ, ਦੁਪਹਿਰੇ ਫਿਰ ਮੇਰਾ ਸਾਲਾ ਆਊਗਾ, ਉਹਦੇ ਨਾਲ ਬਹਿ ਕੇ ਕਰਾਂਗੇ ਗੱਪਸ਼ਪ ਕਿ ਨਹੀਂ?
ਆਹੋ, ਨਾਲੇ ਖਾਣ ਨੂੰ ਕੁਝ ਫੜ ਲਿਓ ਵਧੀਆ।
ਹਾਂ, ਤੂੰ ਮੈਨੂੰ ਦੱਸ ਦੇ ਕੀ ਲੈ ਕੇ ਆਉਣਾ, ਮੈਂ ਲੈ ਆਉਂਗਾ।
ਚੱਲ ਮੈਂ ਕਰਦੀ ਹਾਂ ਤਿਆਰੀ, ਰੋਟੀ ਸਬਜ਼ੀ ਵਧੀਆ ਦੇਖਦੀ ਹਾਂ ਕੋਈ।
ਠੀਕ ਹੈ, ਚੱਲ ਠੀਕ ਹੈ, ਚੰਗਾ। ਹੋਰ ਐਵੇਂ ਭਖੀ ਰਹਿਣੀ ਆ।
ਕੱਚੇ ਆ ਬਈ।
ਵਿਸ਼ਾਲੀ,
ਮੰਮੀ।
ਨਾ ਤੈਨੂੰ ਪਤਾ ਸੀ ਵੀ ਮੇਰੀ ਮਾਂ ਨੇ ਆਉਣਾ? ਤੂੰ ਇੱਥੇ ਹੀ ਫਿਰਦੀ ਸੀ ਹੈਂ?
ਹਾਂ, ਮੈਂ ਤਾਂ ਕਦੋਂ ਦੀ ਉਡੀਕੀ ਜਾਂਦੀ ਸੀ ਵੀ ਕਦੋਂ ਆਉਣਗੇ। ਲੈ ਮੈਨੂੰ ਫੜਾਓ।
ਹਾਏ ਮੈਂ ਮਰ ਜਾ। ਲੈ।
ਓਹੋ, ਇੰਨੇ ਡੱਬੇ ਮਠਿਆਈ ਦੇ।
ਪੁੱਤ, ਮੇਰੀ ਗੱਲ ਸੁਣ, ਤੂੰ ਮੇਰੀ ਕੱਲੀ ਕੱਲੀ ਧੀ ਹੈ।
ਪਤਾ
ਮਿਠਾਈ ਦੇ ਡੱਬੇ ਤੈਨੂੰ ਨੀ ਲਿਆਊ, ਹੋਰ ਕਿਹਨੂੰ ਲਿਆਊ?
ਇਹ ਤਾਂ ਮੈਨੂੰ ਪਤਾ ਸੀ ਵੀ ਮੇਰੀ ਮਾਂ ਜਦੋਂ ਵੀ ਆਉਂਦੀ ਹੈ ਨਾ, ਚੀਜ਼ਾਂ ਤਾਂ ਐਂ ਲੈ ਕੇ ਆਊਗੀ ਜਿਵੇਂ ਪਤਾ ਹੀ ਨਹੀਂ ਕਿੰਨੇ ਟਾਈਮ ਬਾਅਦ ਆਪਦੀ ਕੁੜੀ ਨੂੰ ਮਿਲਣ ਗਈ ਹੈ।
ਮੇਰੀ ਗੱਲ ਸੁਣ, ਆਪ ਭਾਵੇਂ ਮੈਂ ਕੱਪੜਾ ਲੀੜਾ ਸਸਤਾ ਪਾ ਲਾਂ, ਪਰ ਮੈਂ ਮੇਰੀ ਧੀ ਦਾ ਕੋਈ ਵੀ ਸ਼ੌਂਕ ਨਹੀਂ ਰਹਿਣ ਦੇਣਾ।
ਬਸ ਫਿਰ ਆਈ ਆ, ਕੱਲੇ ਕੱਲੇ ਲਾਡਲੀ ਧੀ ਆ ਮੈਂ ਆਪਦੀ ਮਾਂ ਦੀ। ਆ ਜਾ ਮਾਂ, ਗਰਮੀ ਬਹੁਤ ਹੈ।
ਹਾਂ,
ਜੀ ਪਹਿਲਾਂ ਦੱਸ ਦੇਣਾ ਤੀ। ਆ ਬਾਬਾ ਹੁਣੇ ਗਿਆ ਖੇਤ ਨੂੰ, ਤੁਹਾਨੂੰ ਲੈ ਆਉਂਦਾ ਜਾ ਕੇ।
ਚਲੋ ਕੋਈ ਗੱਲ ਨਹੀਂ, ਮੈਂ ਆਖਿਆ ਚਲੋ ਉੱਥੇ ਕੁ ਤੱਕ ਤੁਰ ਕੇ ਵਗ ਜਾਂਦੇ ਹਾਂ, ਕਿਹੜਾ ਦੂਰ ਹੈ ਭੈਣੇ। ਨਾਲੇ ਜੇ ਤੁਰਦੇ ਰਹਿੰਦੇ ਆ ਤਾਂ ਆਪਦਾ ਸਰੀਰ ਚੱਲਦਾ ਰਹਿੰਦਾ ਹੈ।
ਉਹ ਤਾਂ ਗੱਲ ਠੀਕ ਹੈ, ਨਾਲੇ ਤੁਸੀਂ ਆ ਇੰਨਾ ਖਰਚਾ ਕਾਹਨੂੰ ਕਰਨਾ ਤੀਗਾ।
ਲੈ ਭੈਣੇ, ਇਹ ਤਾਂ ਹੱਕ ਹੁੰਦਾ ਹੀ ਹੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ ਧੀਆਂ ਦਾ ਫਰਜ਼
ਆ ਲਓ ਪਾਣੀ ਪੀ ਲਓ।
ਅ ਦੀਦੀ, ਨਾਲ ਤਾਂ ਮਠਿਆਈ ਇੱਧਰ ਕਿਚਨ 'ਚ ਰੱਖ ਦੋ, ਨਾਲ ਚਾਹ ਧਰ ਲੈਂਦੇ।
ਹੁੰਦਾ ਹੀ ਹੈ।
ਹਾਂ, ਮੈਂ ਚਾਹ ਬਣਾ ਕੇ ਲਿਆਉਣੀ, ਪੀ ਲਓ ਤੁਸੀਂ ਪਾਣੀ।
ਪੁੱਤ, ਹਲੇ ਮੈਂ ਚਾਹ ਨਹੀਂ ਪੀਣੀ, ਬਸ ਪਾਣੀ ਪੀਉਂਗੀ, ਠਹਿਰ ਕੇ ਬਣਾ ਲਈ ਕੋਈ ਨਾ।
ਚੱਲ ਕੋਈ ਨਾ, ਆ ਡੱਬੇ ਰੱਖਿਓ, ਅੱਜ ਬੈਠ ਜੋਰੀ।
ਕੋਈ ਨਹੀਂ।
ਆ ਤਾਂ ਮੰਮੀ ਵਧੀਆ ਕੀਤਾ, ਤੁਹਾਨੂੰ ਪਤਾ ਮੈਂ ਡਿੱਕੀ ਹੋ ਜਾਂਦੀ ਸੀਗੀ ਤੁਹਾਨੂੰ। ਮੈਨੂੰ ਤਾਂ ਐ ਸੀ ਵੀਰਾ ਵੀ ਨਾਲ, ਉਹ ਵੀਰਾ ਕਦੋਂ ਨਹੀਂ ਆਇਆ?
ਪੁੱਤ, ਸੌ ਕੰਮ ਧੰਦੇ ਹੋ ਜਾਂਦੇ ਨੇ, ਹੁਣ ਤੈਨੂੰ ਪਤਾ ਤਾਂ ਹੈਗਾ ਹਨਾ।
ਹਾਂ, ਔਰ ਆਪਣੇ ਤਾਂ ਤੁਹਾਨੂੰ ਪਤਾ ਹੀ ਆ, ਬਿਜ਼ਨਸ ਵੱਡੇ ਹੀ ਨੇ ਨਾ।
ਤਾਂ ਹੀ ਤਾਂ ਕਹਿੰਦੇ ਆ।
ਹੂੰ ਆ ਦੇਖ ਲਾ ਮੰਮੀ, ਅ, ਤੁਸੀਂ ਤਾਂ ਫਿਰ ਵੀ ਟਾਈਮ ਨਾਲ ਆ ਗਏ ਸੰਧਾਰਾ ਲੈ ਕੇ। ਆ ਸਾਡੇ ਗੁਆਂਢ 'ਚ ਨਾ ਨੂੰਹ ਇਹਨਾਂ ਦੀ, ਜਿਹੜੀ ਤਾਂ ਉਹਦੀ ਜਠਾਣੀ ਹੈਗੀ, ਉਹਨੂੰ ਤਾਂ ਉਹਦੇ ਘਰ ਦੇ ਨਾ ਇੰਨਾ ਕੁਝ ਦੇ ਕੇ ਗਏ ਨੇ ਸੰਧਾਰੇ ਤੇ, ਤੇ ਜਿਹੜੀ ਦੂਜੀ ਆ ਉਹ ਡੁਸਕੀ ਜਾਂਦੀ ਆ, ਕੋਈ ਆਇਆ ਹੀ ਨਹੀਂ ਦੇਖੀ।
ਕੋਈ ਨਾ ਪੁੱਤ, ਕਈ ਵਾਰੀ ਤਾਂ ਦੇਖ ਕੋਈ ਕੰਮ ਧੰਦਾ ਹੋ ਜਾਂਦਾ ਤਾਂ ਲੇਟ ਹੋ ਜਾਂਦੇ ਨੇ।
ਨਹੀਂ ਮੰਮੀ ਨਹੀਂ, ਉਹਦੇ ਮਾਂ-ਬਾਪ ਨਹੀਂ ਹੈਗੇ ਹੈ, ਮਾਮੇ ਤਾਂ ਹੈਗੇ ਨੇ, ਉਹ ਦੇ ਜਾਣ। ਮਾਮੇ ਦੇ ਘਰੇ ਅੱਗ ਲਾਈ ਨੀ ਮੁੱਕਦੀ ਹੈਗੀ।
ਲੈ, ਮੇਰੀ ਗੱਲ ਸੁਣ, ਦੇਖ ਪੁੱਤ, ਮਾਵਾਂ ਦੇ ਨਾਲ ਹੀ ਪੇਕੇ ਹੁੰਦੇ ਨੇ, ਮਾਵਾਂ ਹੀ ਸੰਧਾਰੇ ਦਿੰਦੀਆਂ ਹੁੰਦੀਆਂ ਨੇ। ਜੇ ਉਹਦੇ ਵਿਚਾਰੀ ਦੇ ਮਾਂ ਪਿਓ ਹੀ ਨਹੀਂ ਹੈਗਾ, ਫਿਰ ਕੌਣ ਦੇ ਕੇ ਉਸ ਸੰਧਾਰਾ, ਕੌਣ ਸਾਰ ਪੁੱਛਦਾ ਧੀਆਂ ਦੀ?
ਇਹ ਤਾਂ ਗੱਲ ਹੈਗੀ ਹੈ ਮੰਮੀ। ਚੱਲ ਮੇਰੇ ਤਾਂ ਬਈ ਰੱਬ ਨੇ ਵਧੀਆ ਕਰਮ ਲਿਖੇ ਹੋਏ ਨੇ, ਨਾ ਤਾਂ ਮੈਂ ਪੇਕੇ ਘਰੇ ਗਰੀਬੀ ਕੱਟੀ ਆ, ਨਾ ਸੁੱਖ ਨਾਲ ਮੈਨੂੰ ਉਰੇ ਕੱਟਣ ਨੂੰ ਮਿਲਦੀ ਆ।
ਪੁੱਤ, ਇਹ ਗਰੀਬੀ ਅਮੀਰੀ ਤਾਂ ਸਕੀਆਂ ਭੈਣਾਂ ਹੁੰਦੀਆਂ ਨੇ, ਹੈਂ, ਇੱਕ ਆ ਜਾਂਦੀ ਹੈ, ਦੂਜੀ ਵਗ ਜਾਂਦੀ ਹੈ, ਇਹਦਾ ਮਾਣ ਨਹੀਂ ਹੁੰਦਾ। ਇਹ ਤਾਂ ਪਰਮਾਤਮਾ ਦਾ, ਇਹ ਨਹੀਂ ਪਤਾ ਕਦੋਂ ਪਰਮਾਤਮਾ ਥੱਬੇ 'ਚ ਕਰਦੇ, ਕਦੋਂ ਮੁੱਠੀ 'ਚ ਕਰਦੇ।
ਹਾਂ, ਇਹ ਤਾਂ ਗੱਲ ਹੈਗੀ ਆ, ਬਾਕੀ ਕਰਮਾਂ ਦੀ ਗੱਲ ਆ ਮੰਮੀ। ਹੋਰ ਦੱਸ, ਡੈਡੀ ਠੀਕ ਸੀ?
ਸਾਰੇ ਠੀਕ ਠਾਕ ਨੇ, ਵਧੀਆ। ਤੁਸੀਂ ਦੱਸੋ, ਤੁਹਾਡੀ ਸਿਹਤ ਭੈਣ ਜੀ ਠੀਕ ਹੈ?
ਹਾਂ, ਮੈਂ ਤਾਂ ਠੀਕ ਆ, ਵਧੀਆ, ਅਸੀਂ ਵੀ ਠੀਕ ਆ, ਵਧੀਆ। ਰਲ ਮਿਲ ਕੇ ਰਹਿੰਦੀਆਂ ਨੇ ਦੋਏ ਭੈਣਾਂ, ਮੈਨੂੰ ਤਾਂ ਕੋਈ ਔਖਾ ਹੁੰਦਾ ਹੀ ਨਹੀਂ ਵੀ ਕੋਈ ਕੰਮ ਕਰਨਾ ਜਾਂ ਨਹੀਂ।
ਮੰਮੀ ਦੇਖੀ ਮੇਰਾ ਸੂਟ ਸੋਹਣਾ ਕਿੰਨਾ, ਪਤਾ ਕਿੰਨਾ ਦਾ ਆਏਗਾ?
ਪੰਤਾਲੀ ਸੌ ਦਾ ਆਇਆ, ਦੇਖ ਲਾ, ਇੰਨਾ ਮਹਿੰਗਾ ਸੂਟ ਪਾਉਣੀ ਆ ਮੈਂ।
ਚੱਲ ਪੁੱਤ, ਵਧੀਆ ਹੈ। ਤੂੰ ਦੱਸ ਟੀਨਾ, ਤੂੰ ਠੀਕ ਰਹਿਣੀ ਹੈ?
ਹਾਂਜੀ ਮੰਮੀ, ਮੈਂ ਵਧੀਆ, ਤੁਸੀਂ ਦੱਸੋ, ਤੁਹਾਡੀ ਸਿਹਤ ਵਧੀਆ ਰਹਿੰਦੀ ਹੈ?
ਹਾਂ, ਮੇਰੀ ਸਿਹਤ ਤਾਂ ਠੀਕ ਹੈ। ਫਿਰ ਵਿਸ਼ਾਲੀ, ਟੀਨਾ ਨੂੰ ਕਿਹੋ ਜਿਹਾ ਲੈ ਕੇ ਦਿੱਤਾ ਪੁੱਤ?
ਲੈ, ਇਹ ਤਾਂ ਮੈਂ ਉਦੋਂ ਨਾ ਆਪਣੀ ਸਹੇਲੀ ਨਾਲ ਗਈ ਸੀਗੀ, ਉਹਦਾ ਵਿਆਹ ਸੀਗਾ, ਉਦੋਂ ਮੈਂ ਲੈ ਕੇ ਆਈ ਸੀਗੀ। ਇਹ ਮੈਨੂੰ ਇਹਨੇ ਤਾਂ ਜੂਈ ਸਿੰਪਲ ਪਾ ਰੱਖਿਆ ਹੈਗਾ, ਇਹਨੂੰ ਪਤਾ ਨਹੀਂ ਸੀ ਨਾ ਵੀ ਤੁਸੀਂ ਆਉਣਾਗਾ।
ਐ ਨਹੀਂ ਪੁੱਤ, ਦੇਖ ਜਦੋਂ ਤੂੰ ਆਪਦਾ ਲਿਆਈ ਹੈ, ਇਹ ਤੇਰੀ ਭੈਣ ਹੈ, ਇਹਦਾ ਵੀ ਨਾਲ ਲਿਆਇਆ ਕਰ। ਜਿਹੜੀਆਂ ਦਰਾਣੀਆਂ ਜਠਾਣੀਆਂ ਹੁੰਦੀਆਂ ਨੇ, ਉਹ ਤਾਂ ਸਕੀਆਂ ਭੈਣਾਂ ਤੋਂ ਵੀ ਵੱਧ ਹੁੰਦੀਆਂ ਨੇ।
ਚੱਲ ਕੋਈ ਨਾ ਮੰਮੀ, ਤੂੰ ਸੂਟ ਲੈ ਕੇ ਆਈ ਆ, ਉਹਦੇ ਚ ਇੱਕ ਦਾ ਵੀ ਲਿਆਉਂਦੀ ਫਿਰ।
ਮੈਂ ਤਾਂ ਲੈ ਕੇ ਆਈ ਹਾਂ, ਮੇਰਾ ਤਾਂ ਫਰਜ਼ ਬਣਦਾ ਤੀ। ਜਿਹੋ ਜਿਹਾ ਤੇਰਾ ਹੈ, ਉਹ ਜਿਹਾ ਟੀਨਾ ਦਾ ਹੈ। ਬਸ ਕੱਲਾ ਨਾ ਰੰਗ ਦਾ ਫਰਕ ਹੈ। ਜਿਹੜਾ ਜਿਹੜਾ ਤੁਹਾਨੂੰ ਪਸੰਦ ਹੋਇਆ, ਉਹ ਰੱਖ ਲਿਓ।
ਚੱਲ ਕੋਈ ਨਾ, ਮੈਂ ਉਹ ਤਾਂ ਆਪਦੇ ਹਿਸਾਬ ਨਾਲ ਦੇ ਦੂੰਗੀ।
ਇੱਕ ਤੇਰੀ ਮੰਮੀ ਦਾ ਵੀ ਹੈ, ਸਮਾ ਕੇ ਪਾ ਲਿਓ ਭੈਣ ਜੀ।
ਲੈ, ਇੰਨਾ ਖਰਚਾ ਕਾਹਨੂੰ ਕਰਨਾ ਦੀ ਤੁਸੀਂ?
ਲੈ ਮੰਮੀ, ਤੈਨੂੰ ਪਤਾ ਤਾਂ ਹੈਗਾ, ਮੈਂ ਤੈਨੂੰ ਕਿਹਾ ਸੀ ਨਾ ਵੀ ਮੇਰੀ ਮਾਂ ਦੇਖੀ ਜਦੋਂ ਵੀ ਆਊਗੀ ਨਾ, ਐਡੇ ਐਡੇ ਥੱਬੇ ਭਰ ਕੇ ਲੈ ਕੇ ਆਉਂਦੀ ਹੁੰਦੀ ਆ। ਮਠਿਆਈ ਦੇ ਦੇ ਲਾ, ਦਸ ਡੱਬੇ ਲੈ ਕੇ ਆਈ ਆ।
ਕੋਈ ਨਾ ਪੁੱਤ, ਤੁਹਾਡਾ ਟੱਬਰ ਦਾ ਕੰਮ ਹੈ। ਨਾਲੇ ਦੇਖ, ਪੰਜ ਡੱਬੇ ਤੇਰੇ, ਪੰਜ ਟੀਨਾ ਦੇ।
ਮੈਨੂੰ ਤਾਂ ਤੁਸੀਂ ਰਹਿਣ ਦਿੰਦੇ, ਇੰਨਾ ਖਰਚਾ ਕਿਉਂ ਕਰਨਾ ਸੀ?
ਲੈ ਹੈ ਕਮਲੀ, ਕਹਿੰਦੀ ਮੈਨੂੰ ਰਹਿਣ ਦਿੰਦੇ, ਖਰਚਾ ਕਿਉਂ ਕਰਨਾ ਸੀ। ਪੁੱਤ ਮੇਰੀ ਗੱਲ ਸੁਣ, ਜਿਹੀ ਜੀ ਵਿਸ਼ਾਲੀ ਹੈ, ਮੈਨੂੰ ਉਹੀ ਜੀ ਤੂੰ ਹੈ। ਮੈਂ ਵੀ ਤਾਂ ਤੇਰੀ ਮਾਂ ਹਾਂ।
ਨਾਲੇ ਮੇਰੀ ਮੰਮੀ ਦਾ ਤਾਂ ਨਾ ਦੀਦੀ ਸੁਭਾਅ ਹੀ ਐਵੇਂ ਦਾ ਗਾ। ਸਾਡੇ ਆਸ ਗੁਆਂਢ 'ਚ ਜਿਹੜੇ ਵਿਚਾਰੇ ਗਰੀਬ ਨੇ ਨਾ, ਮੇਰੇ ਪਾਏ ਹੋਏ ਕੱਪੜੇ ਮੇਰੀ ਮੰਮੀ ਨੇ ਸਾਰੇ ਉਹਨਾਂ ਨੂੰ ਦਿੱਤੇ ਸੀ ਜਦੋਂ ਮੈਂ ਵਿਆਹ ਕੇ ਇੱਥੇ ਆਈ ਹਾਂ, ਹਨਾ ਮੰਮੀ?
ਦੇਖ ਪੁੱਤ, ਜੇ ਤੇਰੀ ਮੰਮੀ ਹੁੰਦੀ, ਉਹ ਤੇਰਾ ਸੰਧਾਰਾ ਲੈ ਕੇ ਆਉਂਦੀ ਹੈ। ਹੁਣ ਮੈਂ ਤੇਰਾ ਸੰਧਾਰਾ ਲੈ ਕੇ ਆਈ ਹਾਂ, ਮੈਨੂੰ ਵੀ ਐਂ ਲੱਗਿਆ ਵੀ ਟੀਨਾ ਝਾਕੇ ਨਾ ਵੀ ਵਿਸ਼ਾਲੀ ਦਾ ਸੰਧਾਰਾ ਆ ਗਿਆ, ਮੇਰਾ ਸੰਧਾਰਾ ਆਇਆ ਨਹੀਂ। ਤੁਹਾਡਾ ਦੋਨੇ ਭੈਣਾਂ ਦਾ ਸੰਧਾਰਾ ਹੈ ਬਰਾਬਰ ਦਾ।
ਚਲੋ ਮੰਮੀ।
ਚਲੋ ਮੇਰੀ ਗੱਲ ਸੁਣੋ ਦੀਦੀ, ਤੁਸੀਂ ਰੋਟੀ ਸਬਜ਼ੀ ਤਾਂ ਕਰ ਲੈਂਦੇ, ਮੈਂ ਨਾ ਵੈਸੇ ਸਬਜ਼ੀ ਮੰਗਵਾ ਕੇ ਰੱਖਤੀ ਸੀਗੀ ਬਾਵੇ ਤੋਂ। ਚਲ ਮੰਮੀ, ਆਪਾਂ ਅੰਦਰ ਬੈਠਦੇ ਹਾਂ, ਗਰਮੀ ਵਾਲੀ ਹੈਗੀ, ਨਾ ਤਾਂ ਤੁਹਾਨੂੰ ਏਸੀ 'ਚ ਰਹਿਣ ਦੀ ਆਦਤ ਆ, ਨਾ ਮੈਨੂੰ ਏਸੀ ਬਿਨਾਂ ਰਹਿਣ ਦੀ ਆਦਤ ਆ। ਅੱਜ ਅੰਦਰ ਬੈਠ ਕੇ ਗੱਲਾਂ ਕਰਦੇ ਆ।
ਚਲੋ।
ਮੈਂ ਰੋਟੀ ਬਣਾ ਲਈ।
ਹਾਂ, ਬਣਾ ਲੈ।
ਟੀਨਾ ਪੁੱਤ, ਭਾਂਡੇ ਮਾਂਜ ਤੇ ਦੀਏ?
ਹਾਂਜੀ ਮੰਮੀ, ਭਾਂਡੇ ਵਗੈਰਾ ਮੈਂ ਮਾਂਜ ਆਈ ਤੇ ਮੈਂ ਤਾਂ ਚਾਹ ਵੀ ਬਣਾ ਕੇ ਰੱਖੀ ਸੀ। ਹਾਂ, ਵਿਸ਼ਾਲੀ ਦੀ ਮੰਮੀ ਹੋਰੀ ਚਾਹ ਵੀ ਨਹੀਂ ਪੀ ਕੇ ਗਏ ਜਾਂਦੇ ਜਾਂਦੇ।
ਪੁੱਤ, ਕਈ ਵਾਰ ਬੰਦੇ ਦਾ ਨਹੀਂ ਵੀ ਮਨ ਹੁੰਦਾ ਹੈਗਾ। ਉਹ ਚਾਹ ਮੈਨੂੰ ਲੱਗਦਾ ਘੱਟੇ ਪੀਂਦੀ ਆ। ਵਿਸ਼ਾਲੀ ਕਹਿੰਦੀ ਹੁੰਦੀ ਆ ਵੀ ਮੰਮੀ ਚਾਹ ਨਹੀਂ ਪੀਂਦੀ ਹੈਗੀ। ਚੱਲ ਕੋਈ ਗੱਲ ਨਹੀਂ, ਆਪਾਂ ਪੀ ਲਾਂਗੇ।
ਹਾਂ ਮੰਮੀ, ਕੁਛ ਗਰਮੀ ਵੀ ਜ਼ਿਆਦਾ ਨਾ।
ਮੰਮੀ, ਆਹ ਦੇਖੋ, ਅਹ ਮੰਮੀ ਸੂਟ ਲੈ ਕੇ ਆਏ ਸੀ, ਇੱਕ ਟੀਨਾ ਦਾ, ਇੱਕ ਤੁਹਾਡਾ, ਮੈਂ ਆਪਦੇ ਕੱਢ ਲਏ ਇੱਥੋਂ।
ਪੁੱਤ, ਇੰਨਾ ਕਾਹਨੂੰ ਖਰਚਾ ਕਰਨਾ ਤੀਗਾ? ਆਪਣੀ ਮੰਮੀ ਨੂੰ ਕਹਿ ਦਿੰਦੀ, ਬਸ ਸੰਧਾਰਾ ਦੇ ਜਾਂਦੀ, ਤੈਨੂੰ ਦੇ ਜਾਂਦੀ ਇੱਕ ਸੂਟ, ਸਾਡਾ ਦੱਸ ਕੀ ਤੀਗਾ?
ਮੰਮੀ, ਸਾਡੇ ਤਾਂ ਰਿਵਾਜ ਆ, ਨਾਲੇ ਮਠਿਆਈ ਦੇ ਡੱਬੇ ਹਾਲੇ ਤਾਂ ਮੇਰੀ ਮੰਮੀ ਘੱਟ ਲੈ ਕੇ ਆਈ ਆ, ਨਹੀਂ ਅਸੀਂ ਤਾਂ ਇੱਕ ਹੀ ਡੱਬੇ ਮਠਿਆਈ ਦੇ ਦਿੰਦੇ ਹੁੰਦੇ ਆ ਤੇ ਸਾਰਿਆਂ ਨੂੰ ਇੱਕ ਇੱਕ ਸੂਟ। ਨਾਲੇ ਸਾਡੇ ਘਰੇ ਕਿਹੜਾ ਕਿਸੇ- ਕਿਸੇ ਚੀਜ਼ ਦੀ ਘਾਟ ਆ?
ਪੁੱਤ ਮੇਰੀ ਗੱਲ ਸੁਣ, ਉਹ ਗੱਲ ਨਹੀਂ ਹੁੰਦੀ ਹੈਗੀ ਘਾਟ ਵਾਲੀ। ਨਾਲੇ ਆਪਾਂ ਕਿਹੜਾ ਇੰਨਾ ਲੋਕਾਂ ਦੇ ਘਰਾਂ 'ਚ ਸੰਧਾਰਾ ਵੰਡਦੇ ਆ, ਆਪਾਂ ਤਾਂ ਆਪਣੇ ਆਪਣੇ ਘਰਾਂ 'ਚ ਦਿੰਨੇ ਆ। ਇੰਨਾ ਦੱਸਤਾ ਫੇਰ ਵੀ ਤਾਂ ਡੱਬੇ ਜ਼ਿਆਦਾ ਮੰਗਾ ਲਏ।
ਉਹ ਕੋਈ ਗੱਲ ਨਹੀਂ ਮੰਮੀ, ਸਾਨੂੰ ਨਹੀਂ ਕੋਈ ਫਰਕ ਪੈਂਦਾ। ਨਾਲੇ ਮੈਂ ਆਪਦੇ ਘਰ ਦੀ ਇੱਕ ਇੱਕ ਤਾਂ ਕੁੜੀ ਹੈਗੀ, ਉਹ ਮੇਰੇ ਸਾਰੇ ਸ਼ੌਂਕ ਪੂਰੇ ਕਰਦੇ ਆ। ਦਿਨ ਤਿਉਹਾਰ ਤੇ ਮੈਨੂੰ ਤਾਂ ਨਾ ਅਣਗਿਣਤ ਸਮਾਨ ਭੇਜਦੇ ਨੇ।
ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਤਾਂ ਐਂ ਕਹਿੰਦੀ ਸੀਗੀ ਆ ਵੀ ਸੂਟ ਤੂੰ ਹੀ ਸਮਾ ਲਈ ਜਿਹੜਾ ਮੈਨੂੰ ਦਿੱਤਾ ਏ, ਟੀਨਾ ਚੱਲ ਸਮਾ ਲੂਗੀ।
ਅਮ, ਨਹੀਂ ਨਹੀਂ ਮੰਮੀ, ਮੈਨੂੰ ਤਾਂ ਮੰਮੀ ਨੇ ਪੰਜ ਸੂਟ ਹੀ ਭੇਜੇ ਨੇਗੇ, ਆਹ ਤੁਹਾਡਾ ਤੇ ਟੀਨਾ ਦਾ ਗਾ। ਤੇ ਨਾਲੇ ਟੀਨਾ, ਤੇਰਾ ਸੰਧਾਰਾ ਨਹੀਂ ਆਇਆ?
ਪੁੱਤ, ਇਹਦਾ ਸੰਧਾਰਾ ਕਿਹਨੇ ਦੇਣਾ? ਤੈਨੂੰ ਪਤਾ ਤਾਂ ਹੈ ਵਿਚਾਰੀ ਦਾ ਕੱਲਾ ਭਾਈ ਤੀ, ਉਹ ਵੀ ਨਹੀਂ ਰੱਬ ਨੇ ਛੱਡਿਆ ਹੈਗਾ, ਸੰਧਾਰਾ ਕਿਹਨੇ ਦੇਣਾ ਹੁਣ?
ਲੈ ਮੰਮੀ, ਆਹ ਕਿਵੇਂ ਦੀ ਗੱਲ ਕੀਤੀ ਹੈਗੀ? ਜੇ ਮਾਂ-ਬਾਪ ਨਹੀਂ ਹੈਗੇ, ਮਾਮੇ ਤਾਂ ਹੈਗੇ ਨੇ, ਸੰਧਾਰਾ ਉਹ ਦੇ ਦਿੰਦੇ। ਸਾਡੇ ਤਾਂ ਭਈ ਦੇ ਜਾਂਦੇ ਨੇਗੇ, ਬਾਕੀ ਉਹਨਾਂ ਨੇ ਤਾਂ ਮਸਾਂ ਬੜਾ ਗੱਲ ਚਲਾਈ ਹੈਗੀ, ਸੰਧਾਰਾ ਕੀ ਦੇਣ ਆਉਣਗੇ?
ਵਿਸ਼ਾਲੀ ਪੁੱਤ, ਆਹ ਕੀ ਗੱਲਾਂ ਕਹੀ ਜਾਨੀ ਆ ਤੂੰ? ਇਹਦਾ ਮਾਮਾ ਤਾਂ ਕਹਿੰਦਾ ਤੀ ਵੀ ਅਸੀਂ ਸੰਧਾਰਾ ਦੇ ਕੇ ਜਾਣਾ, ਉਹ ਤਾਂ ਮੈਂ ਹੀ ਰੋਕਤਾ ਵੀ ਪਹਿਲਾਂ ਦੇਖ ਲੈ ਵਿਆਹ ਤੇ ਇੰਨਾ ਖਰਚਾ ਕਰਿਆ ਵਿਚਾਰਿਆਂ ਨੇ, ਹੁਣ ਕੋਈ ਗੱਲ ਨਹੀਂ, ਸੰਧਾਰੇ ਨੂੰ ਕੀ ਆ, ਤੇਰਾ ਸੰਧਾਰਾ ਆ ਗਿਆ, ਇਹੀ ਵੰਡ ਦਾਂਗੇ ਆਪਾਂ।
ਓਹੋ ਮੰਮੀ, ਸੰਧਾਰੇ ਦਾ ਵੀ ਇਹਦੇ ਮਾਮੇ ਨੇ ਨਾਮ ਹੀ ਕੀਤਾ, ਉਹਨੇ ਕਿਹੜਾ ਆਉਣਾ ਸੀ? ਨਾਲ ਤੂੰ ਵਿਆਹ ਵਿਆਹ ਕਰੀ ਜਾਂਦੀ ਆ, ਵਿਆਹ ਕਿਹੜਾ ਗਾਜੇ ਵਾਜੇ ਨਾਲ ਕੀਤਾ ਸੀ, ਚੁੰਨੀ ਚੜਾਵਾ ਕਰਕੇ ਤੋਰਤੀ। ਹੂੰ।
ਚੱਲ ਪੁੱਤ।
ਜੇ ਫਿਰ ਕਹਿਣਾ ਤਾਂ ਮਾੜੀ ਜਿਹੀ ਗੱਲ ਤੇ ਮੂੰਹ ਵੀ ਛੇਤੀ ਬਿੰਗਾ ਕਰ ਲੈਂਦੀ ਹੈਗੀ।
ਵਿਸ਼ਾਲੀ ਪੁੱਤ, ਆਹ ਕੀ ਗੱਲ, ਐਂ ਥੋੜੀ ਬੋਲੀਦਾ ਹੁੰਦਾ ਜਿਵੇਂ ਤੂੰ ਬੋਲਦੀ ਐ।
ਬੋਲਣ ਨੂੰ ਮੈਂ ਕਿਹੜਾ ਡਾਂਗ ਮਾਰਤੀ ਉਹਦੇ ਮੰਮੀ? ਆਈਂ ਕਿਹਾ ਵੀ ਸੰਧਾਰਾ ਉਹਦਾ ਵੀ ਆ ਜਾਂਦਾ, ਮੈਂ ਤਾਂ ਸੋਫਤੀ ਗੱਲ ਕੀਤੀ ਸੀਗੀ। ਸਾਡੇ ਤਾਂ ਭਾਈ ਮਾਮੇ ਵਧੀਆ ਚੰਗੇ ਨੇਗੇ, ਮੇਰੇ ਤਾਂ ਮਾਮਾ ਮੇਰੇ ਵਿਆਹ ਨੂੰ ਦੇਖ ਲੈ ਕਿੰਨਾ ਕੁਛ ਦੇ ਕੇ ਗਿਆ ਹੈਗਾ। ਫਿਰ ਤਾਂ ਮਾਮੇ ਨੇ ਉਹੀ ਗੱਲ ਨਾ ਗੱਲ ਚੋਂ ਫਾਹਾ ਹੀ ਲਾਇਆ ਇਹਦਾ।
ਪੁੱਤ ਮੇਰੀ ਗੱਲ ਸੁਣ ਲੈ, ਮਾਮਾ ਇਹਦਾ ਵੀ ਚੰਗਾ ਏ, ਨਾਲੇ ਉਹਦੀ ਆਪਣੀ ਵੀ ਤਾਂ ਕਬੀਲਦਾਰੀ ਹੈਗੀ ਆ। ਪੁੱਤ ਸੋਚਣਾ ਪੈਂਦਾ ਸਾਰਾ ਕੁਝ, ਮੈਂ ਹੀ ਜਵਾਬ ਦਿੱਤਾ ਸੀਗਾ, ਜੇ ਮੈਂ ਮੰਗਾ ਲੈਂਦੀ ਉਹਦੇ ਸਿਰ ਬੋਝੇ ਪੈਣਾ ਸੀਗਾ। ਪਹਿਲਾਂ ਉਹਨੇ ਕੋਈ ਗੱਲ ਨਹੀਂ ਇਹਦਾ ਬਥੇਰਾ ਕਰਤਾ, ਹੁਣ ਸਾਰੀ ਉਮਰ ਉਹੀ ਨਹੀਂ ਕਰੀ ਜਾਊਗਾ, ਆਪਾਂ ਨੂੰ ਵੀ ਸੋਚਣਾ ਚਾਹੀਦਾ।
ਉਹ ਨਹੀਂ ਮੰਮੀ, ਮੇਰੀ ਗੱਲ ਸੁਣ, ਮੇਰਾ ਮਾਮਾ ਚਾਰ ਕੁੜੀਆਂ ਨੇ, ਐ ਤਾਂ ਫਿਰ ਉਹ ਐ ਸੋਚ ਲੈ ਵੀ ਮੇਰੇ ਤਾਂ ਆਪਦੀਆਂ ਚਾਰ ਕੁੜੀਆਂ ਨੇ, ਮੈਂ ਆਪਦੀ ਭੈਣ ਦੇ ਜਵਾਕਾਂ ਦਾ ਕਿਉਂ ਕਰਾਂ? ਆ ਮਾਮੇ ਤਾਂ ਕਰਦੇ ਹੀ ਹੁੰਦੇ ਨੇਗੇ।
ਵਿਸ਼ਾਲੀ, ਤੈਨੂੰ ਪੁੱਤ ਇਹੋ ਜਿਹੀ ਸਿੱਖਿਆ ਦਿੰਦਾ ਕੌਣ?
ਉਹ ਯਾਰ ਮੰਮੀ, ਗੱਲ ਸਿੱਖਿਆ ਦੀ ਨਹੀਂ ਹੈਗੀ, ਉਹ ਤਾਂ ਹੋਰਾਂ ਚੀਜ਼ਾਂ ਨੂੰ ਤਾਂ ਇਹ ਬਥੇਰੀ ਅੱਗੇ ਹੈ। ਇਹਦੇ ਪੇਕਿਆਂ ਵੱਲੋਂ ਕੋਈ ਵੀ ਨਹੀਂ ਆਉਂਦਾ। ਚੱਲ ਜੇ ਮਾਂ-ਬਾਪ ਹੈ ਨਹੀਂ, ਮਾਸੀਆਂ ਤਾਂ ਹੈਗੀਆਂ ਨੇ, ਮਾਮੇ ਤਾਂ ਹੈਗੇ ਨੇ, ਉਹੀ ਆ ਕੇ ਖੜ ਜਾਣ।
ਪੁੱਤ ਜਦ ਕਹਿ ਦਿੰਦੇ ਨੇ ਆਪਣੇ ਮਾਂ-ਬਾਪ ਨਾਲ ਰਹਿਣ ਕੋਈ ਨਹੀਂ ਨੇੜੇ ਲੱਗਦਾ ਹੁੰਦਾ, ਹੁਣ ਸੱਚੀ ਸੁਣ ਲੈ, ਕੋਈ ਨਹੀਂ ਕਰਦਾ ਹੁੰਦਾ ਕਿਸੇ ਦਾ। ਹੁਣ ਤਾਂ ਇਹ ਕਹਿ ਦਿੰਦੇ ਨੇ ਆਪਣੀ ਆ, ਆਪਾਂ ਥੋੜੀ ਇਹਨੂੰ ਠੋਕਰ ਮਾਰਾਂਗੇ ਵੀ ਹਾਂ ਜਾ ਕੇ ਆਪਣੀ ਚੀਜ਼ ਲੈ ਕੇ ਆ। ਇਹਦਾ ਇਹ ਘਰ 'ਚ ਹੱਕ ਆ, ਜਿਹੜੀ ਚੀਜ਼ ਦੀ ਲੋੜ ਹੋਊ ਇਹ ਆਪੇ ਲੈ ਲੂਗੀ ਉਰੇ, ਉਹਨਾਂ ਨੇ ਕਿਸੇ ਚੀਜ਼ ਤੇ ਆਸ ਰੱਖੀ ਦੀ ਹੁੰਦੀ।
ਹੂੰ। ਬਈ ਮੇਰੇ ਮਾਂ-ਬਾਪ ਨੇ ਤਾਂ ਨਹੀਂ ਮੈਨੂੰ ਕਿਸੇ ਤੇ ਡਿਪੈਂਡ ਹੋਣਾ ਸਿਖਾਇਆ, ਨਾਲੇ ਮੈਂ ਤਾਂ ਅੱਜ ਤੱਕ ਜਿਹੜੀ ਚੀਜ਼ ਮੰਗੀ ਆ ਮੈਨੂੰ ਤਾਂ ਉਹੀ ਮਿਲੀ ਆ। ਨਾ ਮੈਂ ਗਰੀਬੀ ਆਪਦੇ ਪੇਕੇ ਘਰੇ ਕੱਟੀ ਆ ਤੇ ਨਾ ਹੀ ਸੁੱਖ ਨਾਲ ਮੈਨੂੰ ਉਰੇ ਕੱਟਣੀ ਪੈਂਦੀ ਆ।
ਚੱਲ ਠੀਕ ਆ ਪੁੱਤ, ਮੈਨੂੰ ਪਤਾ ਵੀ ਵਧੀਆ ਨੇ ਤੇਰੇ ਇੱਕ ਪਰਿਵਾਰ ਦੇ, ਪਰ ਤੂੰ ਇਹਨੂੰ ਆਏ ਨਾ ਸੁਣਾਇਆ ਕਰ। ਦੱਸ ਹੁਣ ਮੂੰਹ ਲਟਕਾ ਕੇ ਚਲੇਗੀ, ਤਾਂ ਹੀ ਤਾਂ ਪੁੱਤ ਇਹ ਬਿਮਾਰ ਰਹਿੰਦੀ ਆ, ਇਹਦੇ ਦਿਲ 'ਚ ਗੱਲਾਂ ਬਹੁਤ ਨੇ, ਖਬਰਾਂ ਕੀ ਕੀ ਸੋਚੀ ਜਾਂਦੀ ਐ ਇਹ।
ਲੈ ਆ ਸੋਚਣਾ ਸੀ ਉੱਥੇ ਰਹਿ ਕੇ ਸੋਚਦੀ, ਹੁਣ ਉੱਥੇ ਬਾਰੇ ਜੇ ਸੋਚਣਾ ਫਿਰ ਵਿਆਹ ਕਿਉਂ ਕਰਾਇਆ ਸੀਗਾ? ਹੂੰ, ਆਹ ਘਰ ਬਾਰੇ ਸੋਚੇ। ਚੱਲ ਮੇਰੀ ਗੱਲ ਸੁਣ ਮੰਮੀ, ਉਹ ਡੱਬੇ ਜਿਹੜੇ ਮਠਿਆਈ ਦੇ ਪਏ ਨੇ ਵੰਡ ਦੇ ਜਿਹਨਾਂ ਨੂੰ ਵੰਡਣੇ ਨੇ।
ਵੰਡ ਦੂੰਗੀ, ਨਾਲੇ ਚਾਹ ਬਣੀ ਪਈ ਆ, ਮੈਨੂੰ ਚਾਹ ਦੀ ਘੁੱਟ ਦੇ ਦੇ।
ਲੈ, ਹੁਣ ਉਹ ਬੈਠੀ ਤਾਂ ਹੈਗੀ ਸੀ ਤੇਰੇ ਕੋਲ, ਚਾਹ ਦੀ ਘੁੱਟ ਉਹ ਤੋਂ ਮੰਗ ਲੈਂਦੀ ਕਿ ਮੇਰਾ ਹੀ ਲਹੂ ਪੀਣਾ ਮੰਮੀ ਤੁਸੀਂ।
ਚੱਲ ਮੈਂ ਆਪੇ ਪਾ ਕੇ ਪੀ ਲੈਨੀ ਆ, ਕੋਈ ਗੱਲ ਨਹੀਂ। ਉਹ ਤਾਂ ਮੈਨੂੰ ਪੁੱਛਦੀ ਤੀ ਅਜੇ ਇਹਨਾਂ ਨੂੰ ਤੂੰ ਆ ਗਈ ਪੁੱਤ, ਹੁਣ ਤੈਂ ਸੁਣਾਤਾ, ਅੰਦਰ ਜਾ ਕੇ ਪੈ- ਮੈਨੂੰ ਪਤਾ ਰੋਣ ਲੱਗ ਜਾਣਾ ਉਹਨੇ।
ਲੈ, ਬੁੱਕਣ ਨੂੰ ਵੀ ਇੱਕ ਤਾਂ ਤਿਆਰ ਹੀ ਰਹਿੰਦੀ ਹੈਗੀ ਆ, ਰੋਣਾ ਤਾਂ ਨਾ ਉਹਦੇ ਉੱਤੇ ਹੀ ਪਿਆ, ਮਗਰਮੱਛ ਦੇ ਹੰਝੂ ਮਿੰਟ 'ਚ ਸਿੱਟਣ ਲੱਗ ਜਾਂਦੀ ਆ। ਮੈਂ ਤਾਂ ਭਈ ਜਦੋਂ ਮੇਰੇ ਮੰਮੀ ਹੁਣੀ ਆਏ ਸੀ ਨਾ, ਉਹ ਥੱਕੀ ਪਈ ਆ ਰੋਟੀ ਸਬਜ਼ੀ ਕਰਕੇ, ਹੁਣ ਚਾਹ ਤਾਂ ਉਹਦੀ ਘੁੱਟ ਘੁੱਟ ਪੀ ਲਓ, ਉਹ ਵੀ ਨੀ ਥੋੜ੍ਹਾ ਤੋਂ ਪਾ ਕੇ ਪੀਤੀ ਜਾਂਦੀ।
ਚੱਲ ਪੀ ਲੈਨੀ ਆ। ਦੱਸ ਇਹਨੂੰ ਪਤਾ ਨਹੀਂ ਕੀ ਹੋਇਆ ਹੋਇਆ, ਹਰ ਟਾਈਮ ਉਹਦੇ ਬਾਅਦ ਪਈ ਰਹਿੰਦੀ ਆ, ਉਹ ਤਾਂ ਵਿਚਾਰੀ ਕੁਝ ਬੋਲਦੀ ਵੀ ਨਹੀਂ ਹੈਗੀ।